ਸਰਕਾਰਾਂ ਨੇ, ਜਿਹੜੀ ਸਰਕਾਰ ਬੀਜੇਪੀ ਦੀ ਸਰਕਾਰ ਆ, ਉਹ ਚੰਦ ਘਰਾਣਿਆਂ ਲਈ ਕੰਮ ਕਰ ਰਹੀ ਹੈ।
ਗੁਰਜੀਤ ਸਿੰਘ ਔਜਲਾ ਕਹਿੰਦੇ ਨੇ ਕਿ ਮੈਂ ਬੜੀ ਮੁਸ਼ਕਲ ਦੇ ਨਾਲ ਚਾਹੀਦਾ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਨਿਬੇੜੇ, ਕਿਉਂਕਿ ਮੈਂ ਉੱਥੇ ਕੇਂਦਰੀ ਮੰਤਰੀਆਂ ਨੂੰ ਕਹਿ ਕਹਿ ਕੇ ਪ੍ਰੋਜੈਕਟ ਪੰਜਾਬ 'ਚ ਲਿਆਂਦਾ ਹੈ।
ਤਾਂ ਮੈਂ ਇਹ ਸਮਝਦਾ ਵੀ ਜਿਹੜੀ ਸਾਡੀ ਸਬਜ਼ੀ ਆ ਉਹ ਸ਼ਾਮ ਨੂੰ ਸਾਊਦੀ ਅਰਬ ਪਹੁੰਚ ਸਕਦੀ ਆ, ਅਰਬ ਕੰਟਰੀਆਂ 'ਚ ਪਹੁੰਚ ਸਕਦੀ ਆ।
ਹੂੰ
ਪਰ ਇਹ ਸਰਕਾਰਾਂ ਨੇ ਕਰਨਾ ਕੀ, ਜਦੋਂ ਕਿਸਾਨ ਕੋਲ ਜ਼ਮੀਨ ਹੀ ਨਹੀਂ ਛੱਡੀ ਉਦੋਂ ਰਸਤੇ ਖੋਲਣਗੇ, ਕਿਉਂਕਿ ਸਾਡੀ ਇਹ ਜ਼ਰੂਰਤ ਨਹੀਂ ਹੈਗੀ, ਸਾਨੂੰ ਇਹੋ ਜਿਹੇ ਰੋਡਾਂ ਦੀ ਲੋੜ ਨਹੀਂ ਹੈਗੀ।
ਜੀ। ਸੋ ਕਿਸਾਨਾਂ ਦਾ ਰਵੱਈਆ ਹੈ, ਕਿਸਾਨ ਕੀ ਚਾਹੁੰਦੇ ਨੇ ਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲਣ ਦੇਣਾ ਹੈ ਜਾਂ ਨਹੀਂ ਚੱਲਣ। ਭਾਰਤਮਾਲਾ ਪ੍ਰੋਜੈਕਟ ਜਿਹੜਾ ਹੈਗਾ ਆ ਉਹ ਚੱਲ ਰਿਹਾ, ਦੋ ਸੌ ਤਰਾਨਵੇਂ ਕਿਲੋਮੀਟਰ ਦਾ ਪ੍ਰੋਜੈਕਟ ਹੈ ਜਿਹੜਾ ਪੰਜਾਬ ਦੇ ਵਿੱਚੋਂ ਹਾਈਵੇ ਜਿਹੜੇ ਆ ਉਹ ਲੰਘ ਰਹੇ ਨੇ, ਔਰ ਇਹਦੇ ਤਹਿਤ ਕਿਸਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਵਿਰੋਧ ਵੀ ਕਰ ਰਹੇ ਨੇ, ਕਿਉਂਕਿ ਕਿਸਾਨਾਂ ਨੂੰ ਜਿਹੜਾ ਆ ਜਾਂ ਤਾਂ ਮੁਆਵਜ਼ਾ ਨਹੀਂ ਮਿਲ ਰਿਹਾ ਹੈਗਾ, ਜਾਂ ਫਿਰ ਉਹਨਾਂ ਦੀਆਂ ਜ਼ਮੀਨਾਂ ਕੱਟੀਆਂ ਜਾ ਰਹੀਆਂ ਨੇ, ਜਾਂ ਫਿਰ ਉਹਨਾਂ ਦਾ ਬਹੁਤ ਕੁਛ ਜਿਹੜਾ ਆ ਉਹਦੇ ਵਿੱਚ ਰਹਿ ਜਾ ਰਿਹਾ ਆ ਉਹਨਾਂ ਜਿਸ ਜਗ੍ਹਾ ਤੋਂ ਹਾਈਵੇ ਨਿਕਲ ਰਿਹਾ। ਪਰ ਇਹਦੇ ਨਾਲ ਨਾਲ ਹੋਰ ਵੀ ਬਹੁਤ ਕੁਛ ਹੈਗਾ ਜਿਹੜਾ ਅਸੀਂ ਕਿਸਾਨਾਂ ਕੋਲੋਂ ਹੀ ਜਾਣਾਂਗੇ, ਜਿਹਦੀ ਜਾਣਕਾਰੀ ਉਹ ਖੁਦ ਦੇਣਗੇ ਕਿ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦੱਸ ਦਈਏ ਕਿ ਰਾਜ ਮਾਰਗ ਦੇ ਮੰਤਰੀ ਨਿਤਿਨ ਗਡਕਰੀ ਹੁਣਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਪਿਛਲੇ ਦਿਨੀ ਕਿ ਜੇਕਰ ਪੰਜਾਬ ਦੇ ਵਿੱਚ ਇਹ ਜਿਹੜੇ ਪ੍ਰੋਜੈਕਟ ਹੈ ਇਹ ਸਹੀ ਤਰੀਕੇ ਦੇ ਨਾਲ ਨਹੀਂ ਚੱਲਦੇ, ਐਨ ਐਚ ਏ ਦੇ ਜਿਹੜੇ ਬਣਾ ਰਹੇ ਠੇਕੇਦਾਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਤਾਂ ਪੰਜਾਬ ਵਿੱਚ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਨੇ ਉਹ ਸਾਰੇ ਦੇ ਸਾਰੇ ਹੀ ਜਿਹੜੇ ਉਹ ਰੱਦ ਕਰ ਦਿੱਤੇ ਜਾਣਗੇ। ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਵੀ ਇਹਦਾ ਇੱਕ ਢੁਕਵਾਂ ਜਵਾਬ ਜਿਹੜਾ ਉਹ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਾਰਨ ਇਹ ਮੁਸ਼ਕਲਾਂ ਜਿਹੜੀਆਂ ਦਰਪੇਸ਼ ਆ ਰਹੀਆਂ ਨੇ। ਪਰ ਹੋਰ ਜਿਹੜੇ ਕਾਰਨ ਨੇ ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਉਹਦੇ ਬਾਰੇ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਸ਼ੇਰੇ ਪੰਜਾਬ ਜਿਹੜੀ ਜਥੇਬੰਦੀ ਹੈਗੀ ਕਿਸਾਨ ਕਿਸਾਨਾਂ ਦੀ, ਔਰ ਉਹਨਾਂ ਦੇ ਨਾਲ ਹੀ ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹਦਾ ਨੁਕਸਾਨ ਜਿਹੜਾ ਹੈ ਕਿਸਾਨਾਂ ਨੂੰ ਕੀ ਹੈਗਾ, ਜਿਹਦੇ ਕਾਰਨ ਕਿਸਾਨ ਜਿਹੜਾ ਆ ਇਹ ਆਪਣੀ ਜ਼ਮੀਨ ਦੇਣ ਤੋਂ ਇਨਕਾਰ ਕਰ ਰਹੇ ਨੇ। ਸੋ ਤੁਹਾਡਾ ਪਹਿਲਾਂ ਤਾਂ ਅਕਾਲ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਤੁਸੀਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਪ੍ਰੋਜੈਕਟ ਜਿਹੜਾ ਪੰਜਾਬ 'ਚ ਦੋ ਸੌ ਤਰਾਨਵੇਂ ਕਿਲੋਮੀਟਰ ਦਾ ਚੱਲ ਰਿਹਾ ਹੈ, ਇਹਨੂੰ ਇਹ ਕਿਹਾ ਜਾ ਰਿਹਾ ਹੈ ਕਿ ਭਾਰਤ ਮਾਲਾ ਪ੍ਰੋਜੈਕਟ ਹੈ, ਇਹਦੇ ਵਿੱਚ ਸਮਾਂ ਜਿਹੜਾ ਹੈ ਉਹ ਘੱਟ ਲੱਗੇਗਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਤੇ ਢੋਆ ਢੁਆਈ ਸੌਖੀ ਹੋ ਜਾਏਗੀ, ਦਿੱਲੀ ਜਾਣਾ ਬਹੁਤ ਸੌਖਾ ਹੋ ਜਾਏਗਾ, ਛੇ ਘੰਟੇ ਵਿੱਚ ਤੁਸੀਂ ਦਿੱਲੀ ਪਹੁੰਚ ਸਕਦੇ ਹੋ। ਹੁਣ ਕਿਸਾਨ ਕੀ ਆਪਣਾ ਸਮਾਨ ਜਿਹੜਾ ਉਹ ਚਾਹੁੰਦੇ ਨਹੀਂ ਕਿ ਉਹਨਾਂ ਦਾ ਜਲਦੀ ਦੇ ਨਾਲ ਕਿਤੇ ਢੋਆ ਢੁਆਈ ਹੋ ਜੇ, ਜਾਂ ਫਿਰ ਉਹਨਾਂ ਨੂੰ ਕੀ ਮੁਸ਼ਕਲਾਂ ਇਹ 'ਚ ਆ ਰਹੀਆਂ?
ਸਭ ਤੋਂ ਪਹਿਲਾਂ ਤਾਂ ਮੈਮ ਜਿਹੜੀ ਤੁਸੀਂ ਭਾਰਤ ਮਾਲਾ ਮਾਲਾ ਦੀ ਗੱਲ ਕਰੀ ਹੈ, ਕਿਉਂਕਿ ਸਾਡੀ ਇਹ ਜ਼ਰੂਰਤ ਨਹੀਂ, ਸਾਡੀ ਇਹ ਲੋੜ ਨਹੀਂ ਹੈ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨਾਂ ਤਾਂ ਪਹਿਲਾਂ ਹੀ ਘੱਟ ਨੇ।
ਜੀ।
ਜਦੋਂ ਭਾਰਤ ਮਾਲਾ ਰੋਡ ਦੀ ਜਿਹਦੀ ਤੁਸੀਂ ਗੱਲ ਕੀਤੀ ਆ, ਜਦੋਂ ਭਾਰਤ ਮਾਲਾ ਜੇ ਰੋਡ ਜਿਹੜੀ ਜ਼ਮੀਨ ਦੇ ਵਿੱਚੋਂ ਨਿਕਲ ਗਿਆ, ਇੱਕ ਕਿਸਾਨ ਦੀ ਜ਼ਮੀਨ ਮੰਨ ਲਓ ਐਗਜ਼ਾਮਪਲ ਤੌਰ ਤੇ ਦਸ ਏਕੜ ਹੈਗੀ ਵਾ, ਜਿੰਨੀ ਵੀ ਇਹਨਾਂ ਨੇ ਐਕਵਾਇਰ ਕੀਤੀ ਆ ਉਹਦੇ ਵਿੱਚ ਨੂੰ ਰੋਡ ਨਿਕਲ ਗਿਆ ਤਾਂ ਜ਼ਮੀਨ ਤਾਂ ਪਾਟ ਗਈ ਆ ਨਾ ਜੀ, ਅੱਧੀ ਉੱਧਰ ਰਹਿ ਗਈ, ਅੱਧੀ ਉੱਧਰ ਰਹਿ ਗਈ, ਜਾਂ ਅੱਧੀਆਂ ਨੂੰ ਤਕੋਨੇ ਪੈ ਗਏ, ਉਹ ਜ਼ਮੀਨ ਹੀ ਬੇਕਾਰ ਹੋ ਜਾਂਦੀ ਆ, ਕਿਸੇ ਕੰਮ ਦੀ ਨਹੀਂ ਰਹੀ।
ਜੀ ਜੀ। ਹੂੰ
ਇੱਕ ਗੱਲ। ਜਿਹੜੀ ਅਗਲੀ ਗੱਲ ਆ ਉਹ ਸਭ ਤੋਂ ਵੱਡੀ ਇਹ ਹੈਗੀ ਆ ਪਲਵਿੰਦਰ ਕੌਰ ਜੀ, ਜਿਹੜੇ ਰੋਡ ਨੇ ਧਰਤੀ ਤੋਂ ਪੰਦਰਾਂ ਤੋਂ ਵੀਹ ਫੁੱਟ ਉੱਚੇ ਬਣਦੇ ਨੇ।
ਹੂੰ ਹੂੰ
ਜਦੋਂ ਇਹ ਰੋਡ ਉੱਚੇ ਬਣਦੇ ਨੇ, ਮੈਂ ਆਧਾਰ ਤੌਰ ਤੇ ਤੁਹਾਨੂੰ ਦੱਸਾਂ, ਪਿਛਲੇ ਸਾਲ ਜਦੋਂ ਬਾਰਿਸ਼ ਜ਼ਿਆਦਾ ਹੋਈ ਸੀ ਤਾਂ ਜਦੋਂ ਬਾਰਿਸ਼ ਤਿੰਨ ਚਾਰ ਦਿਨ ਲਗਾਤਾਰ ਪਈ, ਹੜ੍ਹਾਂ ਦਾ ਰੂਪ ਧਾਰ ਗਈ ਬਾਰਿਸ਼, ਚਾਹੇ ਉਹ ਕਿਸੇ ਕਾਰਨ ਕਰਕੇ ਵੀ ਬਾਰਿਸ਼ ਹੋਈ ਜਾਂ ਕਿਸੇ ਕਾਰਨ ਕਰਕੇ ਵੀ ਹੜ੍ਹ ਆਏ, ਉਹ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਕਿ ਰੋਡ ਧਰਤੀ ਤੋਂ ਵੀਹ ਫੁੱਟ ਉੱਚੇ ਨੇ ਤੇ ਜਿਹੜੀ ਪਾਣੀ ਦੀ ਨਿਕਾਸੀ ਹੈਗੀ ਆ ਉਹ ਬੰਦ ਹੋ ਗਈ ਆ।
ਹੂੰ ਜੀ ਜੀ। ਹੂੰ
ਤਾਂ ਜਿਵੇਂ ਪਾਣੀ ਦੀ ਨਿਕਾਸੀ ਬੰਦ ਹੋਈ ਤਾਂ ਪਿਛਲੇ ਜਿਹੜੇ ਪਿੰਡ ਸੀਗੇ ਉਹਨਾਂ ਦੇ ਹੜ੍ਹਾਂ ਦੀ ਮਤਲਬ ਉਹ ਹੜ੍ਹਨੇ ਨੂੰ ਤਿਆਰ ਹੋ ਗਏ, ਪੰਜ ਪੰਜ ਫੁੱਟ ਪਾਣੀ ਪਿੰਡਾਂ ਦੇ ਘਰਾਂ ਦੇ ਵਿੱਚ ਵੜ ਗਿਆ।
ਹੂੰ
ਤੇ ਫੇਰ ਕਿਸੇ ਨਾ ਕਿਸੇ ਤਰੀਕੇ ਨਾਲ ਜਦੋਂ ਅਸੀਂ ਮੌਕੇ ਦੇ ਅਫੀਸਰ ਐਸਡੀਐਮ ਸਾਹਿਬ ਜਾਂ ਰੋਡ ਦੇ ਮੁਲਾਜ਼ਮਾਂ ਨਾਲ ਗੱਲ ਕੀਤੀ, ਜਿਹੜੀ ਨਿਕਾਸੀ ਬੰਦ ਸੀ ਉਹ ਜੇਸੀਬੀ ਮਸ਼ੀਨਾਂ ਨਾਲ ਕਿਸੇ ਨਾ ਕਿਸੇ ਤਰੀਕੇ ਖੁਲਾਈ, ਤਾਂ ਕਿਤੇ ਜਾ ਕੇ ਉਹਦਾ ਮਸਲਾ ਹੱਲ ਹੋਇਆ।
ਹੂੰ
ਉਹ ਕਿਤੇ ਪਾਣੀ ਮੇਰੇ ਦੋ ਕਿਲੋਮੀਟਰ ਬਿਲਕੁਲ ਨੇੜੇ ਦੀ ਨਿਕਲਦਾ। ਇਹਨਾਂ ਦਾ ਸੰਤਾਪ ਅਸੀਂ ਭੋਗਿਆ।
ਜੀ
ਉਦੋਂ ਹੜ੍ਹ ਆਏ, ਸਰਕਾਰਾਂ ਨੇ ਇਹ ਵੀ ਕਿਹਾ ਵੀ ਅਸੀਂ ਮੁਆਵਜ਼ਾ ਦੇ ਦਾਂਗੇ, ਪਰ ਜਿਨ੍ਹਾਂ ਦੀ ਮਾਲੀ ਯਾਰ ਜਾਨੀ ਨੁਕਸਾਨ ਹੋ ਗਿਆ ਉਹਨਾਂ ਦੀ ਭਰਪਾਈ ਤਾਂ ਕਿਸੇ ਨੇ ਨਹੀਂ ਕਰੀ, ਕਿਉਂਕਿ ਸਾਡੀ ਲੋੜ ਹੀ ਨਹੀਂ ਹੈ।
ਜੀ। ਹੂੰ
ਜਿਹੜੀ ਗੱਲ ਤੁਸੀਂ ਛੇ ਘੰਟੇ ਦਿੱਲੀ ਜਾਣ ਦੀ ਗੱਲ ਕੀਤੀ ਆ, ਅੱਜ ਵੀ ਅਸੀਂ ਦਿੱਲੀ ਚਾਰ ਸਾਢੇ ਚਾਰ ਘੰਟੇ 'ਚ ਪਹੁੰਚ ਜਾਂਦੇ ਆ।
ਹੂੰ
ਔਰ ਦੂਜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਆ ਵੀ ਇਹ ਰੋਡ ਕਿਸਾਨੀ ਲਈ ਬਣੀ ਹੈ ਨਹੀਂ।
ਹੂੰ
ਜਦੋਂ ਰੋਡ ਇਹ ਭਾਰਤਮਾਲਾ ਰੋਡ ਤਿਆਰ ਹੋ ਜਾਏਗਾ, ਉਦੋਂ ਰੋਡ ਤੇ ਕਿਸਾਨ ਦਾ ਨਾ ਟਰੈਕਟਰ ਨਾ ਕਾਰ ਨਾ ਲੈਣਾ ਨਾ ਦੇਣਾ ਚੜ੍ਹਨ ਨਹੀਂ ਦੇਣਗੇ।
ਹੂੰ ਹੂੰ
ਇਹ ਕਿਤੇ ਨਾ ਕਿਤੇ ਸਿੱਧੇ ਰੂਪ 'ਚ ਜਿਹੜੇ ਕੋਆਪਰੇਟ ਘਰਾਣੇ ਹੈਗੇ ਅਡਾਨੀ ਅੰਬਾਨੀ, ਇਹ ਰੋਡ ਉਹਨਾਂ ਖਾਤਰ ਤਿਆਰ ਹੁੰਦੇ ਆ ਜਦੋਂ ਪੰਜਾਬ ਦੀਆਂ ਜਿਹੜੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸਾਨਾਂ ਤੋਂ ਜ਼ਮੀਨਾਂ ਖੋਹਣੀਆਂ ਇਹਨਾਂ ਨੇ ਸਰਕਾਰਾਂ ਨੇ, ਜਿਹੜੀ ਸਰਕਾਰ ਬੀਜੇਪੀ ਦੀ ਸਰਕਾਰ ਆ ਉਹ ਚੰਦ ਘਰਾਣਿਆਂ ਲਈ ਕੰਮ ਕਰ ਰਹੀ ਆ।
ਹੂੰ
ਸੋ ਕਹਿਣ ਦਾ ਭਾਵ ਜਦੋਂ ਇਹ ਮਸਲਾ ਇਹਨਾਂ ਦਾ ਹੱਲ ਹੋ ਗਿਆ, ਜਿਹੜੀ ਅੱਜ ਇਹ ਪਾਲਿਸੀਆਂ ਦੇ ਆਧਾਰ ਤੇ ਚੱਲੇ ਹੋਏ ਨੇ, ਜਿਵੇਂ ਸਾਨੂੰ ਸੱਤ ਮਹੀਨੇ ਹੋ ਗਏ ਮੋਰਚਿਆਂ 'ਚ ਬੈਠੇ ਸ਼ੰਭੂ ਤੇ ਖਨੌਰੀ ਬਾਰਡਰ ਤੇ। ਹੁਣ ਇੱਕ ਗੱਲ ਇਹ ਕਹਿ ਦੇਵਾਂ ਵੀ ਜਦੋਂ ਇੱਕ ਪਾਸੇ ਤਾਂ ਕਹਿ ਰਹੇ ਆ ਵੀ ਆਉਣ ਜਾਣ ਦੀ ਖੁੱਲ੍ਹ ਹੋ ਜਾਊਗੀ, ਪਰ ਸਾਨੂੰ ਸਮਝਦਾ ਜਦੋਂ ਅਰਬ ਕੰਟਰੀਆਂ ਨਾਲ ਇਹਨਾਂ ਦਾ ਰਸਤਾ ਖੁੱਲੂ, ਅੱਜ ਅਸੀਂ ਖੋਲ ਕਹਿੰਦੇ ਕਹਿਣਾ ਚਾਹੁੰਦੇ ਆ ਜਿਹੜੀ ਸਾਡੀ ਫਸਲ ਆ ਉਹ ਅਰਬ ਕੰਟਰੀਆਂ 'ਚ ਜਾਵੇ।
ਜੀ। ਹੂੰ
ਜੇ ਕਿਤੇ ਜਿਹੜਾ ਬਾਰਡਰਾਂ ਦਾ ਏਰੀਆ ਜੇ ਖੁੱਲੇ, ਸਾਡਾ ਲੈਣ ਦੇਣ ਵਪਾਰ ਦਾ ਰਸਤਾ ਖੁੱਲੇ, ਤਾਂ ਮੈਂ ਇਹ ਸਮਝਦਾ ਵੀ ਜਿਹੜੀ ਸਾਡੀ ਸਬਜ਼ੀ ਆ ਉਹ ਸ਼ਾਮ ਨੂੰ ਸਾਊਦੀ ਅਰਬ ਪਹੁੰਚ ਸਕਦੀ ਆ, ਅਰਬ ਕੰਟਰੀਆਂ 'ਚ ਪਹੁੰਚ ਸਕਦੀ ਆ।
ਹੂੰ ਹੂੰ
ਪਰ ਇਹ ਸਰਕਾਰਾਂ ਨੇ ਕਰਨਾ ਕੀ, ਜਦੋਂ ਕਿਸਾਨ ਕੋਲ ਜ਼ਮੀਨ ਹੀ ਨਹੀਂ ਛੱਡੀ ਉਦੋਂ ਰਸਤੇ ਖੋਲਣਗੇ, ਕਿਉਂਕਿ ਸਾਡੀ ਇਹ ਜ਼ਰੂਰਤ ਨਹੀਂ ਹੈਗੀ, ਸਾਨੂੰ ਇਹੋ ਜਿਹੇ ਰੋਡਾਂ ਦੀ ਲੋੜ ਨਹੀਂ ਹੈਗੀ।
ਜੀ ਹੂੰ
ਸਾਡਾ ਕਿਸਾਨ ਬਰਬਾਦ ਹੋ ਗਿਆ, ਜ਼ਮੀਨ ਬਰਬਾਦ ਹੋ ਗਈ, ਜਦੋਂ ਕਿਸਾਨ ਨੂੰ ਪ੍ਰੋਪਰ ਪੈਸਾ ਨਹੀਂ ਮਿਲਿਆ ਉਹਦਾ ਹੈਗਾ। ਇਹਦੇ ਵਿੱਚ ਵੱਡੇ ਘਪਲਿਆਂ ਵਾਲਾ ਇੱਕ ਐਸਡੀਐਮ ਫੜ ਕੇ ਵੀ ਸਰਕਾਰ ਨੂੰ ਦਿੱਤਾ ਸੀ ਅਸੀਂ।
ਮੈਂ ਜੀ ਬਿਲਕੁਲ, ਇਹ ਦੋ ਜਗ੍ਹਾ ਜਿਹੜੀ ਆ ਉਹ ਲੁਧਿਆਣੇ ਤੇ ਜਲੰਧਰ ਦੇ ਵਿੱਚ ਉਹ ਇੱਕ ਜਗ੍ਹਾ ਤੇ ਧਮਕੀ ਤੇ ਇੱਕ ਜਗ੍ਹਾ ਤੇ ਕਹਿੰਦੇ ਕੁੱਟਮਾਰ ਵੀ ਕੀਤੀ ਗਈ। ਨਿਤਿਨ ਗਡਕਰੀ ਨੇ ਆਪਣੀ ਇੱਕ ਚਿੱਠੀ ਦੇ ਵਿੱਚ ਖਾਸ ਖੁਲਾਸਾ ਕੀਤਾ ਸੀਗਾ। ਪਰ ਹੁਣ ਮੇਰਾ ਸਵਾਲ ਇਹ ਹੈ ਕਿ ਜਿਹੜੀਆਂ ਪੁਰਾਣੀਆਂ ਸੜਕਾਂ ਸੀਗੀਆਂ, ਕੀ ਉਹਨਾਂ ਨੂੰ ਫੋਰ ਲੇਨ ਬਣਾ ਕੇ ਇਹ ਜਿਹੜਾ ਪ੍ਰੋਜੈਕਟ ਸੀਗਾ ਹੱਲ ਹੋ ਸਕਦਾ ਸੀ ਜਾਂ ਨਵੇਂ ਐਕਸਪ੍ਰੈਸ ਵੇ ਕੱਢਣੇ ਜ਼ਿਆਦਾ ਜ਼ਰੂਰੀ ਸੀਗੇ?
ਮੈਂ ਇਹ ਕਹਿ ਰਿਹਾ ਵੀ ਇਹ ਰੋਡਾਂ ਦੀ ਸਾਨੂੰ, ਜਿਹੜੇ ਬੜੇ ਹਾਈਵੇ ਨੇ, ਇਹਨਾਂ ਦੀ ਸਾਨੂੰ ਲੋੜ ਹੈ ਨਹੀਂ। ਤੇ ਜਦੋਂ ਫੋਰ ਲਾਈਨ ਦੂਜੇ ਰੋਡ ਚੱਲਦੇ ਨੇ,
ਨਹੀਂ, ਜਿਹੜੇ ਪੁਰਾਣੇ ਰੋਡ ਮੈਂ ਉਹਨਾਂ ਦੀ ਗੱਲ ਕਰ ਰਹੀ। ਹੂੰ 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 ਜਿਹੜੇ ਸਿੰਗਲ ਜੀ
ਮੈਂ ਪੁਰਾਣੇ ਰੋਡਾਂ ਦੀ ਉਹ ਗੱਲ ਕਰਦਾ ਜੀ, ਉਹ ਵੀ ਉਹ ਵੀ ਜਿਹੜੇ ਸਿੰਗਲ ਰੋਡ ਸੀ ਉਹ ਡਬਲ ਹੋ ਚੁੱਕੇ ਨੇ, ਜਿਹੜੇ ਡਬਲ ਰੋਡ ਸੀ ਉਹ ਪਹਿਲਾਂ ਹੀ ਫੋਰ ਲਾਈਨ ਹੋਏ ਚੁੱਕੇ ਨੇ।
ਹੂੰ
ਪਰ ਪਤਾ ਨਹੀਂ ਸਰਕਾਰਾਂ ਨੇ ਕਿਸ ਤਰੀਕੇ ਨਾਲ ਸਾਡੇ ਤੋਂ ਜ਼ਮੀਨ ਹੜੱਪਣੀ ਆ।
ਹੂੰ
ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈਗਾ, ਇਹਦੀ ਸਾਨੂੰ ਲੋੜ ਨਹੀਂ ਸੀ। ਇਹ ਐਗਜ਼ਾਮਪਲ ਕੱਲੀ ਪੰਜਾਬ ਤੇ ਸੈੱਟ ਨਹੀਂ ਹੁੰਦੀ ਮੈਮ, ਇਹ ਹੋਰ ਸਟੇਟਾਂ 'ਚ ਵੀ ਹੋਊਗੀ।
ਹੂੰ
ਜਿੱਥੇ ਵੀ ਇਹ ਪ੍ਰੋਜੈਕਟ ਲਿਆਇਆ ਉਹ ਸਟੇਟ ਸੰਤਾਪ ਭੋਗੂਗੀ।
ਜੀ
ਆ ਪਿਛਲੇ ਦਿਨਾਂ ਦੀ ਤੁਹਾਨੂੰ ਅਸੀਂ ਗੁਜਰਾਤ ਦੀ ਵੀ ਗੱਲ ਦੱਸ ਦਿਆਂਗੇ ਜੇ ਤੁਹਾਡਾ ਸਵਾਲ ਹੋਊਗਾ।
ਹੂੰ ਹੂੰ ਹੂੰ
ਉੱਥੇ ਵੀ ਜੋ ਗੁਜਰਾਤ ਦੇ ਵਿੱਚ ਹੋਇਆ, ਉਹ ਚਾਹੇ ਮੀਡੀਆ ਨੇ ਖਬਰਾਂ ਦੱਬ ਕੇ ਰੱਖ ਲਈਆਂ, ਵਡੋਦਰਾ ਦੇ ਵਿੱਚ ਹੀ
ਵਡੋਦਰਾ ਦੇ ਵਿੱਚ ਜੀ, ਵਡੋਦਰਾ ਦੇ ਵਿੱਚ ਜਿਹੜੇ ਹੜ੍ਹ ਆਏ ਨੇ। ਹੂੰ
ਜੀ। ਹੁਣ ਵਡੋਦਰਾ ਦੇ ਵਿੱਚ ਜਿਹੜੀ ਇਹਨਾਂ ਦੀ ਸੀਗੀ ਬੁਲਟ ਟ੍ਰੇਨ ਪ੍ਰੋਜੈਕਟ ਹੈਗਾ ਵਾ, ਹੁਣ ਉੱਥੇ ਕੀ ਆ, ਉਹ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਧਰਤੀ ਤੋਂ ਪੰਦਰਾਂ ਤੇ ਵੀਹ ਫੁੱਟ ਉੱਚੇ ਇਹਨਾਂ ਦੇ ਰੋਡ ਬਣਦੇ ਨੇ, ਐਦਾਂ ਹੀ ਬੁਲਟ ਟ੍ਰੇਨ ਪ੍ਰੋਜੈਕਟ ਹੈਗਾ, ਉਹ ਐਦਾਂ ਹੀ ਸੀ ਵਡੋਦਰੇ ਦੇ ਵਿੱਚ।
ਜੀ ਜੀ
ਮੈਂ ਵਡੋਦਰਾ ਬਗੋਦਰਾ ਗਿਆ ਹੂੰ ਪਹਿਲਾਂ, ਕਾਫੀ ਟਾਈਮ ਪਹਿਲਾਂ ਗੁਜਰਾਤ ਦੇ ਵਿੱਚ ਕਾਫੀ ਘੁੰਮਿਆ, ਮੈਂ ਸਾਰਾ ਗੁਜਰਾਤ ਵੇਖਿਆ ਹੋਇਆ ਵਾ।
ਜੀ ਹੂੰ ਹੂੰ ਹੂੰ
ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ, ਉੱਥੇ ਵੀ ਆਹ ਪ੍ਰੋਬਲਮ ਹੋਈ ਆ। ਦੇਖੋ, ਉੱਥੇ ਬਾਹਰੋਂ ਤਾਂ ਪਾਣੀ ਨਹੀਂ ਆਇਆ, ਕਿਤੇ ਬਾਰਿਸ਼ ਹੋਈ ਆ, ਬਾਰਿਸ਼ ਕਰਕੇ ਵਡੋਦਰੇ ਦੇ ਵਿੱਚ ਕਿੰਨੇ ਫੁੱਟ ਪਾਣੀ ਫਿਰਦਾ, ਘਰਾਂ 'ਚ ਵੜ ਗਿਆ, ਕਿੰਨੇ ਲੋਕਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ? ਪਰ ਉਹ ਕਿਤੇ ਨਾ ਕਿਤੇ ਗੱਲ ਇੱਥੇ ਨਿਕਲਦੀ ਆ ਨਾ ਆ ਕੇ, ਉਹ ਇਹਨਾਂ ਬੀਜੇਪੀ ਦੇ ਜਿਹੜੇ ਅਮਿਤ ਸ਼ਾਹ ਹੈਗੇ, ਮੋਦੀ ਸਾਹਿਬ ਹੈਗੇ, ਉਹਨਾਂ ਦੀ ਸਟੇਟ ਦੀ ਗੱਲ ਹੈਗੀ ਆ, ਜਿਹੜੇ ਅੱਜ ਹਾਕਮ ਧਿਰ ਬੈਠੀ ਆ ਸੈਂਟਰ ਦੇ ਵਿੱਚ, ਤਾਂ ਉਹਨਾਂ ਨੇ ਤਾਂ ਕਿਤੇ ਨਾ ਕਿਤੇ ਗੱਲ ਕਰਨੀ ਆ।
ਹੂੰ
ਉਹਨਾਂ ਨੇ ਮੀਡੀਆ ਨੂੰ ਇਹ ਗੱਲਾਂ ਦਵਾਈਆਂ ਵੀ ਆ, ਖਬਰਾਂ ਦਵਾਈਆਂ ਵੀ ਆ ਵੀ ਕਿਤੇ ਨਾ ਕਿਤੇ ਸਰਕਾਰ ਦੀ ਹੇਠੀ ਹੋਊਗੀ। ਸੋ ਕੋਈ ਵੀ ਸਟੇਟ ਹੈਗੀ, ਜਦੋਂ ਇਹੋ ਜਿਹੇ ਪ੍ਰੋਜੈਕਟ ਲਿਆਵਾਂਗੇ ਤਾਂ ਸਟੇਟ ਉਹਦਾ ਸੰਤਾਪ ਭੁਗਤੇਗੀ ਭੁਗਤੇਗੀ।
ਗੁਰਜੀਤ ਸਿੰਘ ਔਜਲਾ ਕਹਿੰਦੇ ਨੇ ਕਿ ਮੈਂ ਬੜੀ ਮੁਸ਼ਕਲ ਦੇ ਨਾਲ ਇਹ ਪ੍ਰੋਜੈਕਟ ਲੈ ਕੇ ਆਇਆ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਨਿਬੇੜੇ, ਕਿਉਂਕਿ ਮੈਂ ਉੱਥੇ ਕੇਂਦਰੀ ਮੰਤਰੀਆਂ ਨੂੰ ਕਹਿ ਕਹਿ ਕੇ ਇਹ ਪ੍ਰੋਜੈਕਟ ਪੰਜਾਬ 'ਚ ਲਿਆਂਦਾ ਹੈ।
ਮੈਂ ਕਹਿ ਰਿਹਾ ਗੁਰਜੀਤ ਔਜਲਾ ਸਾਹਿਬ ਠੀਕ ਆ, ਉਹਨਾਂ ਨੇ ਆਪਣੀ ਦੇਖੋ ਜਿਹੜੇ ਸਿਆਸੀ ਲੋਕ ਆ ਉਹਨਾਂ ਨੇ ਆਪ ਦੀਆਂ ਰੋਟੀਆਂ ਸੇਕਣੀਆਂ ਹੈਗੀਆਂ।
ਹੂੰ
ਇੱਕ ਕਿਸਾਨ ਦਾ ਪੁੱਤ ਹੈਗਾ ਵਾ ਆਪਣੇ ਔਜਲਾ ਸਾਹਿਬ, ਪਰ ਜਿਹੜੀਆਂ ਪਰੇਸ਼ਾਨੀਆਂ ਆਈਆਂ ਕਦੇ ਉਹਨਾਂ ਨੇ ਆ ਕੇ ਕਿਸੇ ਜ਼ਿਲ੍ਹੇ ਦੇ ਵਿੱਚ ਆ ਕੇ ਵੇਖਿਆ ਉਹਨਾਂ ਨੇ?
ਹੂੰ ਜੀ
ਇਹਦੇ ਵਿੱਚ ਮੈਮ ਕੀ ਹੋਇਆ, ਕਿਤੇ ਕਿਸਾਨ ਨੂੰ ਅਠਵੰਜਾ ਲੱਖ ਮਿਲ ਗਿਆ ਇੱਕ ਏਕੜ ਦਾ, ਕਿਤੇ ਪੰਜਾਹ ਲੱਖ ਮਿਲ ਗਿਆ, ਕਿਤੇ ਕਿਤੇ ਵੱਟ ਦੇ ਨਾਲ ਵੱਟ ਕਰੋੜ ਵੀ ਮਿਲ ਗਿਆ।
ਹੂੰ ਹੂੰ
ਇਹਦੇ ਵਿੱਚ ਬਹੁਤ ਪਹਿਲਾਂ ਹੀ ਵੱਡੀ ਘਪਲੇਬਾਜ਼ੀ ਹੋਈ ਆ, ਜਿਹੜੇ ਇਹਨਾਂ ਨੇ ਮਤਲਬ ਜ਼ਿਲ੍ਹੇ ਦੇ ਵਿੱਚ ਅਫਸਰ ਲਾਏ ਹੋਏ ਸੀ।
ਹੂੰ ਜੀ
ਇੱਕ ਅਫਸਰ ਦਾ ਨਾਂ ਤਾਂ ਅਸੀਂ ਬਕਾਇਦਾ ਸਾਡੀ ਸੀਐਮ ਸਾਹਿਬ ਨੂੰ ਵੀ ਦਿੱਤਾ, ਜਿਹੜੇ ਧਾਰੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਰੀਵਾਲ ਖੇਤੀ ਮੰਤਰੀ ਸੀ ਉਦੋਂ, ਉਹਨਾਂ ਨੂੰ ਵੀ ਨਾਂ ਦਿੱਤਾ।
ਹੂੰ ਹੂੰ
ਹਾਲਾਂਕਿ ਉਹਦੇ ਨਾਲ ਸਾਡੀ ਤੂੰ ਤੂੰ ਮੈਂ ਮੈਂ ਗਰਮੀ ਸ਼ਰਮੀ ਵੀ ਹੋ ਗਈ ਸੀ।
ਜੀ
ਉਹੀ ਅਫਸਰ ਨੂੰ ਬਾਰ-ਬਾਰ, ਇੰਨਾ ਕਰਪਟ ਅਫਸਰ ਹੈਗਾ ਉਹ, ਉਹਨੂੰ ਇਹ ਬਾਰ-ਬਾਰ ਲਾਇਆ, ਉਹਨੇ ਇਸ ਮਾਮਲੇ ਦੇ ਵਿੱਚ ਬੜਾ ਪੈਸਾ ਬਣਾਇਆ।
ਜੀ ਜੀ
ਸੋ ਕਹਿਣ ਤੋਂ ਭਾਵ ਜੋ ਔਜਲਾ ਸਾਹਿਬ ਗੱਲ ਕਰਦੇ ਆ।
ਅੱਛਾ ਜੀ।
ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਮੈਮ, ਜਿਹੜੀ ਤੁਸੀਂ ਗੱਲ ਕੀਤੀ ਆ, ਜਿਹੜੀ ਅਮਿਤ ਸ਼ਾਹ ਨੇ ਗੱਲ ਕੀਤੀ, ਉਹ ਪੰਜਾਬ ਨੂੰ ਬਦਨਾਮ ਕਰਨੇ ਵਾਲੀਆਂ ਗੱਲਾਂ ਹੈਗੀਆਂ। ਕਿਹਨੇ ਧਮਕੀ ਦਿੱਤੀ ਆ ਠੇਕੇਦਾਰਾਂ ਨੂੰ?
ਹੂੰ
ਕਿਉਂਕਿ ਇਹ ਇੱਕ ਜਿਹੜਾ ਸ਼ੜਯੰਤਰ ਰਚ ਕੇ ਸਰਕਾਰਾਂ ਕਰਦੀਆਂ। ਅੱਜ ਕਿਤੇ ਨਾ ਕਿਤੇ ਜਿਹੜੀ ਔਜਲਾ ਸਾਹਿਬ ਗੱਲ ਕਰਦੇ ਨੇ, ਉਹ ਪਹਿਲਾਂ ਪਿੰਡਾਂ ਜਾ ਕੇ ਤਾਂ ਵੇਖਣ, ਜਿਹੜੇ ਕਿਸਾਨਾਂ ਦੀ ਜ਼ਮੀਨ ਦੋ ਫਾੜ ਹੋ ਗਈ, ਕਿਸਾਨ ਬਰਬਾਦ ਹੋ ਗਿਆ, ਗਾਂਹ ਕਿਤੇ ਜ਼ਮੀਨ ਨਹੀਂ ਲੈ ਸਕਦਾ, ਪੈਸਾ ਬਰਬਾਦ ਹੋ ਜਾਂਦਾ, ਟੁਕੜਿਆਂ ਦੇ ਵਿੱਚ ਪੈਸਾ ਮਿਲਣਾ, ਉਹ ਤੋਂ ਘਰ ਬੇਘਰ ਹੋ ਗਿਆ। ਜਿਹੜੀ ਰੋਜੀ ਰੋਟੀ ਕਿਸਾਨ ਦੀ ਚੱਲਦੀ ਆ ਜਾਂ ਜਿੱਥੇ ਨੂੰ ਨਿਕਲੀਆਂ ਲਾਈਨਾਂ, ਤਾਂ ਉਹਦੀ ਤਾਂ ਜ਼ਮੀਨ ਖੁੱਸ ਗਈ, ਤਾਂ ਉਹ ਆਪਣਾ ਬੱਚੇ ਕਿਵੇਂ ਪਾਲੂਗਾ, ਰੁਜ਼ਗਾਰ ਉਹ ਕਿਵੇਂ ਚੱਲ ਉਹਦਾ ਚੱਲੂਗਾ? ਸੋ ਕਹਿਣ ਤੋਂ ਭਾਵ ਇਹਨਾਂ ਦੇ ਜਿਹੜੇ ਪ੍ਰੋਜੈਕਟ ਨੇ, ਇਹੋ ਜਿਹੇ ਪ੍ਰੋਜੈਕਟਾਂ ਦੀ ਸਾਨੂੰ ਲੋੜ ਹੈ ਨਹੀਂ। ਨਾਲੇ ਇਹ ਪ੍ਰੋਜੈਕਟ ਤਾਂ ਸਾਡੇ ਲਈ ਹੈ ਹੀ ਨਹੀਂ, ਇਹ ਪ੍ਰੋਜੈਕਟ ਤਾਂ ਅਡਾਨੀ ਅੰਬਾਨੀਆਂ ਲਈ ਤਿਆਰ ਹੋ ਰਹੇ ਆ। ਇਹਦਾ ਔਜਲਾ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਵੀ ਜੇ ਉਹ ਬੜੇ ਕੋਸ਼ਿਸ਼ਾਂ ਨਾਲ ਇਹ ਲਿਆਏ ਆ, ਤਾਂ ਉਹਨਾਂ ਨੇ ਕਿਤੇ ਪੰਜਾਬ ਦੇ ਵਿੱਚ ਪਹਿਲਾਂ ਕਿਸੇ ਕਿਸਾਨ ਜਥੇਬੰਦੀ ਨਾਲ ਗੱਲ ਕੀਤੀ, ਕਿਤੇ ਪੰਜਾਬ ਦੇ ਵਿੱਚ ਉਹਨਾਂ ਨੇ ਪਹਿਲਾਂ ਪਿੰਡਾਂ ਦੇ ਵਿੱਚ ਇਹ ਗੱਲ ਲਿਆਂਦੀ, ਕਿਸੇ ਜ਼ਿਲ੍ਹੇ 'ਚ ਲਿਆਂਦੀ, ਕਿਸੇ ਕਸਬੇ 'ਚ ਲਿਆਂਦੀ, ਜਾਂ ਉਹਨਾਂ ਨੇ ਇਹਦੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਤੋਂ ਸਹਿਮਤੀ ਲਈ?
ਹੂੰ
ਸੋ ਕਹਿਣ ਤੋਂ ਭਾਵ ਇਹ ਇੱਕ ਕਿਸੇ ਨਾ ਕਿਸੇ ਤਰੀਕੇ ਨਾਲ ਆਪ ਦਾ ਕ੍ਰੈਡਿਟ ਲੈਣੇ ਦੀਆਂ ਗੱਲਾਂ ਹੁੰਦੀਆਂ ਵੀ ਮੈਂ ਇਹ ਬੜੇ ਉਹਦੇ ਨਾਲ ਮੈਂ ਆਪ ਲੈ ਕੇ ਆ।
ਅੱਛਾ, ਤੁਹਾਨੂੰ ਤੁਹਾਨੂੰ
ਹਾਂਜੀ,
ਜੀ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ, ਕਿਸਾਨਾਂ ਦਾ ਨੁਕਸਾਨ ਹੀ ਹੋ ਰਿਹਾ ਹੈ? ਮੈਂ ਇਹ ਵੀ ਦੇਖਣ ਨੂੰ ਮਿਲਿਆ ਕਿ ਇੱਕ ਕਿਸਾਨ ਦੀ ਟਿਊਬਵੈਲ ਵਿਚਕਾਰ ਆ ਜਾਂਦੀ ਹੈ, ਹਾਲਾਂਕਿ ਉਹਨੂੰ ਪਹਿਲਾਂ ਕਿਹਾ ਗਿਆ ਸੀਗਾ ਕਿ ਟਿਊਬਵੈਲ ਜਿਹੜੀ ਉਹ ਤੁਹਾਡੀ ਸਾਈਡ ਤੇ ਹੋਊਗੀ, ਤਾਂ ਉਹਨੂੰ ਟਿਊਬਵੈਲ ਦਾ ਕੋਈ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਜੇ ਇਸ ਤਰੀਕੇ ਦੇ ਨਾਲ ਕਿਸਾਨਾਂ ਦੀ ਜ਼ਮੀਨ ਵੰਡੀ ਗਈ, ਉਹਨਾਂ ਟਿਊਬਵੈਲ ਵਿੱਚ ਆ ਗਈ, ਕਿਉਂਕਿ ਕਨੈਕਸ਼ਨ ਲੈਣਾ ਜਾਂ ਟਿਊਬਵੈਲ ਲੈਣਾ ਉਹ ਵੀ ਇੱਕ ਮਹਿੰਗਾ ਸੌਦਾ ਆ, ਕੋਈ ਛੋਟੀ ਗੱਲ ਨਹੀਂ ਹੈਗੀ, ਤਾਂ ਇਸ ਤਰੀਕੇ ਦੇ ਨਾਲ ਸਰਕਾਰ ਕੀ ਕਿਸਾਨਾਂ ਨੂੰ ਆਪਣੇ ਜਿਹੜਾ ਆ ਵੀ ਸਮਝਾ ਨਹੀਂ ਪਾ ਰਹੀ ਹੈਗੀ ਕਿ ਜਾਂ ਫਿਰ ਬਿਲਕੁਲ ਹੀ ਇਹ ਜਿਹੜੀਆਂ ਚੀਜ਼ਾਂ ਨੇ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੀਆਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਰੋਡ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੇ। ਜਿਹੜੀ ਤੁਸੀਂ ਗੱਲ ਕਰੀ ਆ, ਜੇ ਕਿਸੇ ਕਿਸਾਨ ਦਾ ਮੋਟਰ ਵਿੱਚ ਆ ਗਈ, ਜਿਹੜਾ ਬੋਰ ਹੋਇਆ ਉਹ ਵਿੱਚ ਆ ਗਿਆ।
ਜੀ। ਹਮ ਜੀ।
ਹੁਣ ਇੱਥੇ ਹੋਇਆ ਕੀ ਆ, ਕਿਸਾਨਾਂ ਦੀ ਲੁੱਟ ਕਿਵੇਂ ਹੋਈ ਆ ਪਲਵਿੰਦਰ ਕੌਰ ਜੀ? ਦੇਖੋ, ਇੱਕ ਕਿਸਾਨ ਦੀ ਮੋਟਰ ਵਿੱਚ ਆ ਗਈ ਆ, ਉਹਨੇ ਕੀ ਕੀਤਾ, ਆਪਣਾ ਬੋਰ ਜਿਹੜੀ ਜ਼ਮੀਨ ਬਚੀ ਉਹਨੇ ਪੰਜਾਹ ਜਾਂ ਸੌ ਫੁੱਟ ਸਾਈਡ ਤੇ ਕਰ ਲਿਆ ਵਾ।
ਹਮ ਹਮ
ਉਹ ਤੋਂ ਬਾਅਦ ਜਿਹੜਾ ਇਹਨਾਂ ਦਾ ਬਿਜਲੀ ਮਹਿਕਮਾ ਉੱਥੇ ਆ ਗਿਆ ਵੀ ਤੁਸੀਂ ਕਿਹਨੂੰ ਪੁੱਛ ਕੇ ਕਰਿਆ।
ਜੀ। ਜੀ।
ਹਾਲਾਂਕਿ ਜਿਹੜਾ ਐਗਰੀਮੈਂਟ ਹੈਗਾ ਠੇਕੇਦਾਰਾਂ ਦਾ, ਉਹਦੇ ਵਿੱਚ ਇਹ ਸੀ ਕਿ ਵੀ ਤੁਹਾਡੀ ਮੋਟਰ ਸਾਈਡ ਤੇ ਕਰਕੇ ਦਵਾਂਗੇ, ਤੁਹਾਨੂੰ ਲਾਈਨ ਪਾ ਕੇ ਦਵਾਂਗੇ।
ਜੀ।
ਪਰ ਇਹੋ ਜਿਹੇ ਕਿਸਾਨ ਵੀ ਸਾਡੇ ਕੋਲ ਆਏ ਨੇ ਜਿਨ੍ਹਾਂ ਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਸੀ, ਜਦੋਂ ਬੋਰ ਵਿੱਚ ਆ ਗਿਆ ਉਹਨਾਂ ਦੀ ਤਾਂ ਦੂਜੀ ਵੀ ਖਤਮ ਹੋ ਗਈ।
ਜੀ।
ਮਹਿਕਮਾ ਆ ਗਿਆ, ਮਹਿਕਮੇ ਨੇ ਦੁਬਾਰਾ ਐਸਟੀਮੇਟ ਲਾਤੇ, ਤੁਸੀਂ ਆਪਣੀ ਮਰਜ਼ੀ ਨਾਲ ਮੋਟਰ ਨਹੀਂ ਚਲਾ ਸਕਦੇ।
ਜੀ।
ਤੁਸੀਂ ਦੱਸੋ ਕਿਸਾਨ ਨੂੰ ਪਹਿਲ ਪਹਿਲਾਂ ਤਾਂ ਕਿਸਾਨ, ਅਸੀਂ ਵੀ ਸੀਐਮ ਸਾਹਿਬ ਤੱਕ ਇਹ ਡਿਮਾਂਡ ਰੱਖੀ ਸੀ ਵੀ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਤੁਸੀਂ ਘੱਟੋ ਘੱਟ ਕਨੈਕਸ਼ਨ ਤਾਂ ਖੋਲੋ। ਬਹੁਤ ਲੋਕਾਂ ਨੇ, ਕਿਸਾਨਾਂ ਨੇ ਜਿਹੜੇ ਚੇਅਰਮੈਨ ਕੋਟੇ ਦੇ ਸੀ, ਜਦੋਂ ਸਰਕਾਰਾਂ ਲਾਸਟ ਟਾਈਮ ਜਾਂਦੀਆਂ ਸੀ ਚੇਅਰਮੈਨ ਕੋਟੇ 'ਚ ਕਨੈਕਸ਼ਨ ਦੇ ਦਿੰਦੀਆਂ ਸੀ, ਉਹਨਾਂ ਦੀ ਪੱਚੀ ਪੱਚੀ ਹਜ਼ਾਰ ਸਿਕਿਉਰਿਟੀ ਭਰੀ ਹੋਈ ਆ, ਉਹਨਾਂ ਨੂੰ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਿਆ। ਜਿਹੜੇ ਮਿਲੇ ਹੋਏ ਆ, ਇੱਕ ਪਾਸੇ ਤਾਂ ਜ਼ਮੀਨ ਰੋਡ ਦੇ ਵਿੱਚ ਚਲੇ ਗਈ ਤੇ ਦੂਜੀ ਜਿਹੜੀ ਆ ਉਹਦਾ ਮੋਟਰ ਵਿੱਚ ਆਉਣੇ ਕਰਕੇ ਤੇ ਉੱਥੇ ਉਹਨਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਆ।
ਹਮ
ਤੇ ਫਿਰ ਲੁੱਟ ਮਾਰ ਇਹ ਕੀ ਆ ਵੀ ਦੋ ਲੱਖ ਰੁਪਈਆ ਭਰ ਦੋ, ਤਿੰਨ ਭਰ ਦੋ, ਸਾਲ ਸਾਲ ਬੰਜਰ ਪਈਆਂ ਰਹੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ।
ਹਮ
ਸੋ ਮੇਰੇ ਕਹਿਣ ਤੋਂ ਭਾਵ ਕਿੱਥੇ ਇਹ ਕਿਸਾਨ ਲਈ ਬਿਹਤਰ ਹੋ ਸਕਦੀ ਆ, ਕਿੱਥੇ ਇਹਨੂੰ ਕਿਸਾਨ ਚਾਹੁੰਦੇ ਨੇ ਵੀ ਸਾਡੇ ਇਲਾਕੇ, ਸਾਡੇ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਟੇਟ 'ਚ ਜਿਹੜੀ ਕਿਸਾਨ ਇਹ ਭਾਰਤਮਾਲਾ ਜਾਂ ਇਹੋ ਜਿਹੇ ਪ੍ਰੋਜੈਕਟ ਨਿਕਲਦੇ ਆ, ਉਹ ਕਿਸਾਨ ਤਾਂ ਘਰ ਤੋਂ ਬੇਘਰ ਹੋ ਜਾਂਦਾ, ਤਾਂ ਉਹਦੀ ਰੋਜੀ ਰੋਟੀ ਕਿੱਥੋਂ ਚੱਲੂਗੀ ਜੀ?
ਤੁਸੀਂ ਵਡੋਦਰਾ ਦੀ ਗੱਲ ਕੀਤੀ, ਵਡੋਦਰਾ ਦੇ ਵਿੱਚ ਜਿਹੜੀ ਨਦੀ ਸੀਗੀ ਉਹਦੇ ਤੇ ਕਿਹਾ ਜਾ ਰਿਹਾ ਹੈ ਕਿ ਬੰਦ ਮਾਰ ਦਿੱਤਾ ਗਿਆ। ਹਾਲਾਂਕਿ ਰੇਲਵੇ ਇਹਦੇ ਬਾਰੇ ਕਲੀਅਰ ਕਰ ਕਿ ਅਜਿਹਾ ਹੈਗਾ ਜਿਹੜਾ ਸੀਗਾ ਉਹ ਨਹੀਂ ਮਾਰਿਆ ਗਿਆ, ਉੱਥੋਂ ਪਾਣੀ ਜਿਹੜਾ ਛੱਡ ਦਿੱਤਾ ਗਿਆ।
ਅਸਲ 'ਚ ਮੈਮ ਉਹਦਾ ਕੋਈ ਵੀ ਬਹਾਨਾ ਲੈ ਲਵੇ, ਸਰਕਾਰਾਂ ਨੇ ਉਹ ਗੱਲ ਦੱਬੀ ਆ। ਦੇਖੋ ਹਲੇ ਨਿਕਲ ਕੇ ਆ ਰਹੀ ਆ, ਹੌਲੀ ਹੌਲੀ ਮੀਡੀਆ ਦੇ ਵਿੱਚ ਆ ਜਾਊਗੀ। ਕਿਤੇ ਨਾ ਕਿਤੇ ਬੀਜੇਪੀ ਸਰਕਾਰ ਗੁਜਰਾਤ ਦੇ ਵਿੱਚ ਹੈਗੀ ਤਾਂ ਹਾਕਮ ਧਿਰ ਦਿੱਲੀ ਦੇ ਵਿੱਚ ਵੀ ਬੈਠੀ ਆ। ਦਿੱਲੀ ਦੇ ਵਿੱਚ ਵੀ ਚਲੋ ਬੀਜੇਪੀ ਸਰਕਾਰ ਤਾਂ ਨਹੀਂ ਕਹਿ ਸਕਦੇ, ਐਨਡੀਏ ਦੀ ਸਰਕਾਰ ਹੈਗੀ ਆ, ਕਿਉਂਕਿ ਕਿਸਾਨਾਂ ਨਾਲ ਧਰੋਹ ਕਮਾਇਆ, ਇਸ ਕਰਕੇ ਅੱਜ ਸੈਂਟਰ ਸਰਕਾਰ ਫੌੜੀਆਂ ਤੇ ਹੈਗੀ ਵਾ। ਤਾਂ ਮੇਰਾ ਮੰਨਣਾ ਇਹ ਹੈਗਾ ਸਰਕਾਰ ਇਹ ਚਾਹੁੰਦੀ ਆ ਵੀ ਗੁਜਰਾਤ ਦੇ ਹੀ ਹਾਕਮ ਧਿਰ ਬੈਠੇ ਨੇ, ਅਮਿਤ ਸ਼ਾਹ ਵਰਗੇ, ਪੀਐਮ ਮੋਦੀ ਵਰਗੇ।
ਹੂੰ ਜੀ।
ਸੋ ਕਿਤੇ ਨਾ ਕਿਤੇ ਉਹ ਚੀਜ਼ ਨੂੰ ਇਹ ਲੁਕਾਉਣਾ ਚਾਹੁੰਦੇ ਆ।
ਜੀ।
ਨੁਕਸਾਨ ਤਾਂ ਵਡੋਦਰਾ ਦੇ ਵਿੱਚ ਵੀ ਹੋਇਆ, ਜਿਹੜੀ ਇਹ ਬੁਲਟ ਟ੍ਰੇਨ ਦੇ ਪ੍ਰੋਜੈਕਟ ਲੈ ਕੇ ਆਏ ਆ ਉਹਦੇ ਆਧਾਰ ਤੇ ਹੀ ਹੋਇਆ। ਅੱਜ ਨਦੀਆਂ ਦਾ ਇਹ ਚਾਹੇ ਕੋਈ ਬਹਾਨਾ ਕਰਨ, ਬਰਸਾਤ ਆਈ, ਬਰਸਾਤ ਦੇ ਵਿੱਚ ਜਦੋਂ ਬਾਰਿਸ਼ ਜ਼ਿਆਦਾ ਹੋਈ ਤਾਂ ਉਹ ਪਾਣੀ ਦੀ ਨਿਕਾਸੀ ਬੰਦ ਹੋ ਗਈ।
ਹੂੰ
ਪਾਣੀ ਦੀ ਨਿਕਾਸੀ ਜਦੋਂ ਬੰਦ ਹੋ ਗਈ, ਪਾਣੀ ਦਾ ਨਿਕਾਸ ਹੀ ਨਹੀਂ ਹੋਣਾ, ਤਾਂ ਫਿਰ ਉਹ ਤੁਹਾਨੂੰ ਪਤਾ ਹੀ ਆ ਵਡੋਦਰੇ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਜੇ ਪਾਣੀ ਘਰਾਂ 'ਚ ਵੜਿਆ ਤਾਂ ਉਹ ਇਹ ਪ੍ਰੋਜੈਕਟਾਂ ਦੀ ਗਲਤੀਆਂ ਕਰਕੇ ਭਰਿਆ ਹੈਗਾ ਵਾ। ਜਿਵੇਂ ਹੋਰ ਸਟੇਟਾਂ ਦੇ ਲੋਕ ਸੰਤਾਪ ਭੋਗਦੇ ਆ, ਉਹਦੇ ਵਿੱਚ ਹੁਣ ਇਹ ਲੁਕਾਉਣਾ ਚਾਹੁੰਦੇ ਆ ਵੀ ਸਾਡੀ ਹੇਠੀ ਹੋਊਗੀ, ਸਾਡੇ ਭਾਰਤ ਦੇ ਵਿੱਚ ਸਾਡੇ ਭੇਤ ਖੁੱਲਣਗੇ ਵੀ ਗੁਜਰਾਤ ਦੇ ਵਿੱਚ ਆਹ ਕੁਝ ਹੋਇਆ। ਇਸ ਕਰਕੇ ਉਹ ਮੀਡੀਆ ਤੋਂ ਵੀ ਦੂਰ ਰੱਖਿਆ ਗਿਆ। ਉਸ ਚੀਜ਼ ਨੂੰ ਇਹ ਦਬਾਉਣਾ ਚਾਹੁੰਦੇ ਆ, ਹੌਲੀ ਹੌਲੀ ਸਾਰਾ ਕੁਝ ਸਾਹਮਣੇ ਆ ਜੂ ਇਹਨਾਂ ਦੇ।
ਯਾਨੀ ਕਿ ਜਿਹੜਾ ਰੇਲਵੇ ਵਿਭਾਗ ਕਹਿ ਰਿਹਾ ਹੈ ਕਿ ਪਹਿਲਾਂ ਤੋਂ ਪਾਣੀ ਛੱਡ ਦਿੱਤਾ ਗਿਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਹੈਗਾ ਹੈ, ਤੁਹਾਨੂੰ ਲੱਗਦਾ ਹੈ ਵੀ ਝੂਠ ਜਿਹੜਾ ਬੋਲਿਆ ਜਾ ਰਿਹਾ, ਕਿਉਂਕਿ ਉੱਥੋਂ ਦੇ ਅਸੀਂ ਐਕਟਿਵਿਸਟ ਵੀ ਦੇਖੇ ਨੇ, ਸਮਾਜਿਕ ਕਾਰਕੁਨ ਜਿਹੜੇ ਦੱਸ ਰਹੇ ਨੇ ਕਿ ਉਹਨਾਂ ਨੇ ਸੈਟੇਲਾਈਟ ਦੇ ਜ਼ਰੀਏ ਸਾਰਾ ਕੁਝ ਦੇਖਿਆ, ਸੈਟੇਲਾਈਟ ਤੇ ਸਾਫ਼ ਦਿਸ ਰਿਹਾ ਹੈ ਤਸਵੀਰਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਉੱਥੇ ਬੰਨ ਲੱਗੇ ਹੋਏ ਨੇ, ਪਾਣੀ ਉੱਥੇ ਅਜੇ ਵੀ ਹੈਗਾ ਔਰ ਪਾਣੀ ਸਾਰਾ ਦਾ ਸਾਰਾ ਵਡੋਦਰਾ ਚ ਪੈ ਰਿਹਾ ਹੈ। ਸੋ ਤੁਹਾਨੂੰ ਲੱਗਦਾ ਕਿ ਪੰਜਾਬ ਵਿੱਚ ਵੀ ਅਜਿਹਾ ਹੀ ਕੁਝ ਹੋਊਗਾ ਕਿ ਜਿਹੜਾ ਇਹ ਪ੍ਰੋਜੈਕਟ ਹੋਣ ਤੋਂ ਆਉਣ ਤੋਂ ਬਾਅਦ ਫਿਰ ਪਾਣੀ ਜਿਹੜਾ ਨੀਚਲੇ ਇਲਾਕਿਆਂ 'ਚ ਭਰ ਜਾਊਗਾ?
ਪ੍ਰਵਿੰਦਰ ਕੌਰ ਜੀ, ਵਡੋਦਰਾ ਤਾਂ ਕੋਈ ਹੁਣੀ ਨਹੀਂ ਆਇਆ ਨਾ ਵੀ ਜਿਹੜਾ ਦੋ ਚਾਰ ਮਹੀਨੇ ਤੋਂ ਹੀ ਵਡੋਦਰਾ ਵਸ ਗਿਆ। ਵਡੋਦਰਾ ਤਾਂ ਪਹਿਲਾਂ ਤੋਂ ਹੀ ਪੱਚੀ ਤੀਹ ਸਾਲ ਤਾਂ ਪਹਿਲਾਂ ਮੈਂ ਵਡੋਦਰੇ 'ਚ ਜਾ ਕੇ ਆਇਆ ਵਾਂ, ਤੇ ਵਡੋਦਰਾ ਤਾਂ ਉੱਥੇ ਹੀ ਸੀ। ਫਿਰ ਪਾਣੀ ਕਿਉਂ ਆਇਆ? ਇਹਦਾ ਕਾਰਨ ਸਾਰੇ ਨਿਕਲਦੇ ਆ, ਬਾਰਿਸ਼ ਪਹਿਲਾਂ ਵੀ ਹੁੰਦੀ ਸੀ। ਸੋ ਕਹਿਣ ਦਾ ਭਾਵ ਜਿਹੜੀਆਂ ਆਪਣੀਆਂ ਖਾਮੀਆਂ ਹੈਗੀਆਂ ਸਰਕਾਰਾਂ ਦੀਆਂ, ਨਾਕਾਮੀਆਂ ਹੈਗੀਆਂ, ਉਹਨੂੰ ਸਰਕਾਰ ਲੁਕਾਉਣਾ ਚਾਹੁੰਦੀ ਆ। ਜਿਹੜਾ ਪਾਣੀ ਦਾ ਬਹਾਨਾ ਉਹ ਕਿਸੇ ਨਾ ਕਿਸੇ ਜ਼ਰੀਏ ਸਰਕਾਰ ਆਪਣੇ ਉੱਪਰ ਥੋੜਾ ਲਊਗੀ। ਉਹਨਾਂ ਨੇ ਨਦੀ ਦਾ ਦੇਤਾ ਵੀ ਪਾਣੀ ਪਹਿਲਾਂ ਛੱਡਤਾ, ਕਿਤੇ ਨਾ ਕਿਤੇ ਇਹਦੇ ਵਿੱਚ ਮੁਲਾਜ਼ਮੇ ਪੀਸੇ ਜਾਣਗੇ। ਉਹ ਮੁਲਾਜ਼ਮਾਂ ਨੂੰ ਬਾਅਦ ਦੇ ਵਿੱਚ ਕੀ ਕਰਤਾ ਜਾਊਗਾ? ਸਰਕਾਰ ਇਹਨਾਂ ਦੀ ਹੈਗੀ ਗੁਜਰਾਤ ਦੇ ਵਿੱਚ, ਸੈਂਟਰ 'ਚ ਇਹ ਬੈਠੇ ਆ, ਸਾਰੇ ਹੀ ਪਾਪ ਧੋਤੇ ਜਾਣਗੇ। ਸੋ ਕਹਿਣ ਦਾ ਭਾਵ ਇਹਨਾਂ ਦੀਆਂ ਨਲਾਇਕੀਆਂ, ਜਿਹੜੇ ਇਹ ਗਲਤ ਪ੍ਰੋਜੈਕਟ ਲੈ ਕੇ ਆ, ਉਹਦੇ ਕਾਰਨ ਵਡੋਦਰੇ ਦੇ ਵਿੱਚ ਪਾਣੀ ਘਰਾਂ ਦੇ ਵਿੱਚ ਵੜਿਆ ਵਾ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਉੱਥੇ ਦੇ ਲੋਕ ਵੀ ਇਹ ਚੀਜ਼ ਨੂੰ ਬਿਆਨ ਕਰਦੇ ਆ, ਜੋ ਇੱਕ ਦੋ ਵੀਡੀਓ ਆਈਆਂ ਅਸੀਂ ਵੀ ਸੁਣੀ ਆ, ਅਸੀਂ ਵੀ ਸੋਸ਼ਲ ਮੀਡੀਆ ਆਧਾਰ ਤੇ ਹੀ ਇਹ ਬਿਆਨ ਦੇ ਰਹੇ ਹਾਂ ਵੀ ਉੱਥੇ ਦੇ ਜਿਹੜੇ ਲੋਕ ਨੇ, ਆਮ ਵਾਸੀ ਨੇ, ਬੜੇ ਤੰਗ ਨੇ ਉਹ। ਸੋ ਕਹਿਣ ਦਾ ਭਾਵ ਕਿਤੇ ਨਾ ਕਿਤੇ ਸਰਕਾਰ ਬੀਜੇਪੀ ਦੀ ਉਹ ਚੀਜ਼ ਤੇ ਪਰਦਾ ਪਾਉਣੀ ਚਾਹੁੰਦੀ ਆ, ਕਿਤੇ ਨਾ ਕਿਤੇ ਕਹਿ ਰਹੀ ਆ ਵੀ ਨਦੀ 'ਚ ਪਾਣੀ ਪਹਿਲਾਂ ਹੀ ਛੱਡਤਾ ਸੀ, ਆਹ ਕਰਤਾ ਸੀ। ਇਹ ਸਾਰਾ ਕੁਝ ਸਰਕਾਰ ਦਾ ਝੂਠ ਦਾ ਪਲੰਦਾ ਹੈਗਾ ਵੀ ਕਿਤੇ ਨਾ ਕਿਤੇ ਆਪੋਜੀਸ਼ਨ 'ਚ ਜਾਂ ਪੂਰੇ ਭਾਰਤ ਦੇ ਵਿੱਚ, ਵਰਲਡ 'ਚ ਇਹ ਗੱਲ ਚੱਲੂਗੀ ਵੀ ਕਿਤੇ ਨਾ ਕਿਤੇ ਜਿਹੜੇ ਵੱਡੇ ਦਿੱਗਜ ਹੈਗੇ ਆ, ਬੜੀਆਂ ਹਿੱਕਾਂ ਥਾਪੜਦੇ ਨੇ ਵੀ ਅਸੀਂ ਬੜੇ ਬੜੇ ਪ੍ਰੋਜੈਕਟ ਲਿਆਂਦੇ, ਅਸੀਂ ਦਸ ਸਾਲ 'ਚ ਆਹ ਕੀਤਾ, ਪੰਦਰਾਂ ਸਾਲ 'ਚ ਆਹ ਕਰ ਦਿਆਂਗੇ ਅਸੀਂ। ਜਿਵੇਂ ਕਿਸਾਨਾਂ ਦੀ ਇਹਨਾਂ ਨੇ ਆਮਦਨ ਬਾਈ ਦੁੱਗਣੀ ਕਰਤੀ, ਉਹੋ ਜਿਹੇ ਹਾਲਾਤ ਇਹਨਾਂ ਨੇ ਗੁਜਰਾਤ 'ਚ ਕੀਤੇ ਹੋਏ ਆ।
ਹੂੰ ਹੂੰ
ਸੋ ਲੋਕ ਡਰਦੇ ਨਹੀਂ ਬੋਲਦੇ, ਪਰ ਕਹਿਣ ਤੋਂ ਭਾਵ ਇਹ ਸਰਕਾਰ ਦੀ ਨਾਕਾਮੀ ਆ, ਸਰਕਾਰ ਉੱਥੇ ਬਿਲਕੁਲ ਫੇਲ ਹੋਈ ਆ। ਇਹੋ ਜਿਹੇ ਪ੍ਰੋਜੈਕਟ ਲਿਆਉਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ। ਸਾਡਾ ਇਹ ਪ੍ਰੋਜੈਕਟ ਜਿਹੜਾ ਭਾਰਤਮਾਲਾ, ਇਹਨੇ ਤਾਂ ਸਾਡੇ ਪੰਜਾਬ ਦਾ ਉਜਾੜਾ ਹੀ ਕਰ ਦਿੱਤਾ।
ਸੋ ਕਿਸਾਨਾਂ ਦਾ ਰਵੱਈਆ ਹੈ, ਕਿਸਾਨ ਕੀ ਚਾਹੁੰਦੇ ਨੇ ਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲਣ ਦੇਣਾ ਹੈ ਜਾਂ ਨਹੀਂ ਚੱਲਣ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ, ਪਹਿਲਾਂ ਤਾਂ ਜਿਹੜੇ ਜਿਵੇਂ ਧੱਕਾ ਹੋ ਰਿਹਾ, ਕੁਲਵਿੰਦਰ ਕੌਰ ਜੀ, ਪਿਛਲੇ ਦਿਨ ਦੇਖਿਆ ਹੋਊਗਾ ਜਿਹੜਾ ਭਾਰਤਮਾਲਾ ਰੋਡ ਜਾਂਦਾ, ਜਿਹੜੀ ਸਾਈਡਾਂ ਤੇ ਜਗ੍ਹਾ ਹੋਰ ਇਹਨਾਂ ਨੇ ਥੋੜੀ ਜਿਹੀ ਵੱਧ ਐਕਵਾਇਰ ਕਰ ਲਈ, ਅਕਵਾਇਰ ਤਾਂ ਕਰ ਲਈ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਅਗਲੇ ਨੇ।
ਹੂੰ
ਤਾਂ ਦੇਖੋ, ਜਿਹੜੀ ਜਿਹੜੀ ਤਾਂ ਅਗਲੇ ਨੇ ਜ਼ਮੀਨ ਅਕਵਾਇਰ ਹੋ ਗਈ, ਉਹ ਤਾਂ ਛੱਡੀ ਹੋਈ ਆ, ਉਹਦੇ ਨਾਲ ਵੀ ਇਹਨਾਂ ਨੇ ਦੱਸੇ ਤੇ ਉੱਥੇ ਲਿਜਾ ਕੇ ਜੇਬੀਸੀ ਮਸ਼ੀਨਾਂ, ਪੰਜਾਬ ਪੁਲਿਸ ਲਾ ਕੇ, ਪੰਜਾਬ ਸਰਕਾਰ ਨੇ ਵੀ ਧੱਕਾ ਕਰਿਆ।
ਹੂੰ
ਤੁਸੀਂ ਦੇਖਿਆ ਪ੍ਰੋਟੈਸਟ ਹੋਇਆ ਉੱਥੇ ਪਿਛਲੇ ਦਿਨੀ, ਕਿੰਨੀ ਪੁਲਿਸ ਫੋਰਸ ਲਾ ਕੇ ਇਹਨਾਂ ਨੇ ਉੱਥੇ ਮਸ਼ੀਨਾਂ ਚਲਾਤੀਆਂ, ਫਸਲ ਕਿਸਾਨਾਂ ਦੀ ਬਰਬਾਦ ਕਰਤੀ ਆ ਜੋ ਪਾਲੀ ਹੋਈ ਸੀ, ਔਰ ਉਹਨਾਂ ਨੂੰ ਪੈਸਾ ਵੀ ਨਹੀਂ ਦਿੱਤਾ ਤੇ ਉਹਨਾਂ ਦੀ ਫਸਲ ਉਹਨਾਂ ਤੇ ਕਬਜ਼ੇ ਵੀ ਲੈ ਲਏ। ਸੋ ਕਿਤੇ ਨਾ ਕਿਤੇ ਸਰਕਾਰ, ਚਾਹੇ ਸੈਂਟਰ ਹੋਵੇ, ਪੰਜਾਬ ਹੋਵੇ, ਜੇ ਅਮਿਤ ਸ਼ਾਹ ਨੇ ਜਾਂ ਗਡਕਰੀ ਸਾਹਿਬ ਨੇ ਧਮਕੀ ਦਿੱਤੀ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਉਹਦੇ ਅੱਗੇ ਝੁਕੀ ਹੈਗੀ ਆ, ਜਿਹਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਵੀ ਮਿਲਿਆ ਸੀ, ਉਹਨਾਂ ਦੇ ਖੇਤਾਂ 'ਚ ਜਾ ਕੇ ਇਹਨਾਂ ਨੇ ਮਸ਼ੀਨਾਂ ਚਲਾਤੀਆਂ, ਉਹ ਫਸਲ ਦਾ ਨੁਕਸਾਨ ਕੀਤਾ ਵਾ। ਸੋ ਕਿਸਾਨ ਨਹੀਂ ਚਾਹੁੰਦਾ ਆਪ ਦੀ ਬਰਬਾਦੀ।
ਜਾਣੀ
ਹਾਂਜੀ,
ਕਿਸਾਨ ਇੱਕ ਪਾਸੇ ਤਾਂ ਕਿਸਾਨ ਨੇ, ਇੱਕ ਪਾਸੇ ਸਾਰੇ ਦੀ ਸਾਰੀ ਸਿਆਸਤ ਹੈ। ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ, ਉਹ ਵੀ ਕਹਿ ਰਹੇ ਨੇ ਕਿ ਪ੍ਰੋਜੈਕਟ ਰੱਦ ਹੋ ਜਾਣਗੇ ਤਾਂ ਨੁਕਸਾਨ ਹੋਏਗਾ। ਕਾਂਗਰਸ ਦਾ ਵੀ ਬਿਆਨ ਇਹੀ ਹੈ ਤੇ ਭਗਵੰਤ ਮਾਨ ਦੀ ਸਰਕਾਰ ਵੀ ਇਹੀ ਕੁਛ।
ਦੇਖੋ, ਕਿਉਂਕਿ
ਜੀ
ਮੈਂ ਇਹ ਕਹਿਣਾ ਜੀ, ਮੈਂ ਅਸੀਂ ਦੇਖੋ ਆਪਣਾ ਵਿਊ ਦੇਣਾ ਵੀ ਜੋ ਕੁਛ ਇਸ ਪ੍ਰੋਜੈਕਟ ਆਇਆ ਭਾਰਤਮਾਲਾ, ਉਹਦੇ ਵਿੱਚ ਅਸੀਂ ਕਿਸਾਨੀ ਦੀ ਗੱਲ ਰੱਖਣੀ ਆ ਵੀ ਕਿਸਾਨ ਕਿੰਨੇ ਬਰਬਾਦ ਹੋਏ ਨੇ, ਕਿੰਨੇ ਜ਼ਮੀਨਾਂ ਤੋਂ ਬੇਜ਼ਮੀਨੇ ਹੋ ਗਏ, ਕਿੰਨਾ ਉਹਨਾਂ ਦਾ ਨੁਕਸਾਨ ਹੋਇਆ, ਕਿੰਨੇ ਮੋਟਰਾਂ ਤੋਂ ਵਾਂਝੇ ਹੈਗੇ, ਕੋਈ ਨਵਾਂ ਕਨੈਕਸ਼ਨ ਸਰਕਾਰ ਦੇ ਨਹੀਂ ਰਹਿੰਦੀ।
ਜੀ
ਜਦੋਂ ਅਸੀਂ ਸੀਐਮ ਤੱਕ ਇਹ ਗੱਲ ਲੈ ਕੇ ਗਏ, ਉਹ ਕਹਿੰਦੇ ਪਿੱਛੇ ਤੋਂ ਬੰਦ ਨੇ, ਅਸੀਂ ਹਾਈ ਕੋਰਟ ਤੋਂ ਬੰਦ ਨੇ। ਅਸੀਂ ਸਾਰੀਆਂ ਗੱਲਾਂ ਉਹਨਾਂ ਨਾਲ ਤੱਥ ਦੇ ਆਧਾਰ ਤੇ ਰੱਖੀਆਂ। ਸਰਕਾਰਾਂ ਕੋਲ ਝੂਠ ਤੋਂ ਬਿਨਾਂ ਕੁਝ ਹੋਰ ਨਹੀਂ। ਪਰ ਹੁਣ ਜਿਹੜੇ ਸਿਆਸੀ ਲੋਕ ਨੇ, ਕੋਈ ਵੀ ਐਮਪੀ ਹੈਗਾ, ਕਿਉਂਕਿ ਘੂਰੀ ਵੱਟ ਹੁੰਦੀ ਆ ਦਿੱਲੀ ਦੇ ਵਿੱਚ, ਸੈਂਟਰ ਤੋਂ ਇਹ ਲੋਕ ਡਰਦੇ ਨੇ। ਇਹਨਾਂ ਨੇ ਕਿਤੇ ਨਾ ਕਿਤੇ ਤਾਂ ਇਹ ਬਿਆਨ ਦੇਣਾ ਹੀ ਹੈਗਾ ਨਾ, ਇਹ ਕੋਈ ਸੱਚੀ ਗੱਲ ਥੋੜੋ ਕਰਨੀ ਨੇ। ਇਹਨਾਂ ਨੇ ਤਾਂ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ।
ਹੂੰ
ਇਹ ਤਾਂ ਕਹਿਣਗੇ ਵੀ ਇਹ ਜਿਹੜੇ ਹੈਗੇ ਆ, ਪਹਿਲਾਂ ਅਕਾਲੀ ਦਲ ਵਾਲੇ ਜਿਹਦੀ ਗੱਲ ਕੀਤੀ ਆ, ਇਹ ਵੀ ਤਾਂ ਕੋਆਪਰੇਟ ਘਰਾਣਿਆਂ ਦੇ ਹੱਕ ਸੀ। ਜਦੋਂ ਕਾਨੂੰਨ ਆਏ ਸੀ ਉਦੋਂ ਕਹਿੰਦੇ ਸੀ ਕਾਨੂੰਨ ਬਹੁਤ ਚੰਗੇ ਨੇ, ਫਿਰ ਜਦੋਂ ਲੋਕਾਂ ਦਾ ਵਿਰੋਧ ਦੇਖ ਕੇ ਕਾਨੂੰਨ ਮਾੜੇ ਹੋ ਗਏ ਨੇ। ਐਦਾਂ ਹੀ ਇਹ ਸਾਰੇ ਸਿਆਸੀ ਲੋਕ ਇਹੀ ਗੱਲ ਕਰਦੇ ਨੇ। ਇਹਨਾਂ ਨੇ ਸੈਂਟਰ ਦੇ ਖੇਮੇ ਦੀ ਉਹ ਗੱਲ ਕਰਨੀ ਆ। ਜਿਹੜੀ ਆਹ ਸਰਕਾਰ ਆ, ਇਹ ਤਾਂ ਪੂਰੇ ਹੀ ਸੈਂਟਰ ਸਰਕਾਰ ਨਾਲ ਮਿਲ ਕੇ ਚੱਲਦੀ ਆ, ਸੈਂਟਰ ਸਰਕਾਰ ਦੇ ਦਬਦਬੇ ਹੇਠ ਹੀ ਸੀਐਮ ਭਗਵੰਤ ਮਾਨ ਸਾਹਿਬ ਚੱਲਦੇ ਨੇ। ਇਹਨਾਂ ਨੇ ਤਾਂ ਕਹਿਣਾ ਹੀ ਆ, ਪਰ ਉਹਨਾਂ ਨੂੰ ਪੁੱਛਿਆ ਜਾਵੇ ਜਿਹੜੇ ਜ਼ਮੀਨਾਂ ਤੋਂ ਬੇਜ਼ਮੀਨੇ ਹੋ ਗਏ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ, ਜਿਹੜੇ ਕਿਸਾਨ ਰੋਟੀ ਤੋਂ ਵਾਂਝੇ ਹੋ ਗਏ, ਜਿਹੜੇ ਮੋਟਰਾਂ ਤੋਂ ਵਾਂਝੇ ਹੋ ਗਏ, ਜਿਹੜੀ ਕੁਝ ਬਚੀ ਫਸਲ ਸੀ ਉਹਨੂੰ ਵੀ ਪਾਲਣੇ ਤੋਂ ਉਹਨਾਂ ਦੀ ਜ਼ਮੀਨ ਜਿਹੜੀ ਹੈਗੀ ਆ ਬੰਜਰ ਹੋ ਗਈ ਆ। ਜਦੋਂ ਮੋਟਰ ਹੀ ਨਹੀਂ ਹੈ ਤਾਂ ਪਾਣੀ ਕਾਹਦੇ ਨਾਲ ਲਾਉਣਗੇ? ਪਾਣੀ ਤੋਂ ਬਿਨਾਂ ਤਾਂ ਕੋਈ ਗੁਜ਼ਾਰਾ ਹੀ ਨਹੀਂ ਹੈ।
ਅੱਛਾ
ਇਸ ਕਰਕੇ
ਅੱਛਾ ਤੁਸੀਂ ਜੀ ਤੁਸੀਂ ਇਹ ਦੱਸੋ ਵੀ ਕਿਸਾਨਾਂ ਦਾ ਸਵਾਲ ਸੀ ਵੀ ਕਿਸਾਨਾਂ ਦਾ ਰਵੱਈਆ ਕੀ ਹੈ ਪ੍ਰੋਜੈਕਟਾਂ ਨੂੰ ਲੈ ਕੇ, ਉਹ ਪ੍ਰੋਜੈਕਟ ਲੱਗਣ ਦੇਣਗੇ, ਪ੍ਰੋਜੈਕਟ ਬਣਨ ਦੇਣਗੇ ਜਾਂ ਨਹੀਂ ਬਣਨ ਦੇਣਗੇ? ਕਿਉਂਕਿ ਇਹਦੀ ਵਸੂਲੀ ਤਾਂ ਜਿਹੜੀ ਜੇਕਰ ਕਿਸਾਨਾਂ ਨੂੰ ਚੜ੍ਹਨ ਨਹੀਂ ਦਿੱਤਾ ਜਾਏਗਾ ਇਹਨਾਂ ਜਿਹੜੀਆਂ ਸੜਕਾਂ ਨੇ, ਇਹ ਹਾਈਵੇ ਦੇ, ਇਹਦੇ ਤੇ ਟੈਕਸ ਵੀ ਜਿਹੜਾ ਉਹ ਵਸੂਲਿਆ ਜਾਊਗਾ ਵੱਡੇ ਪੱਧਰ ਦੇ ਉੱਪਰ। ਤਾਂ ਤੁਹਾਡਾ ਕੀ ਇਰਾਦਾ ਹੈ, ਕਿਸਾਨ ਜਥੇਬੰਦੀਆਂ ਨੇ ਇਹਦੇ ਪ੍ਰਤੀ ਕੀ ਰਾਏ ਕੀਤੀ ਹੋਈ ਹੈ?
ਦੇਖੋ ਅਸੀਂ ਦੇਖੋ ਮੈਮ, ਗੱਲ ਇਹ ਹੈਗੀ ਆ, ਬਹੁਤ ਜਿੱਥੇ ਧੱਕਾ ਹੋਇਆ ਅਸੀਂ ਧੱਕੇ ਦਾ ਵਿਰੋਧ ਕਰਦੇ ਹਾਂ। ਤਾਂ ਬਹੁਤ ਕਿਸਾਨਾਂ ਨੇ ਤਾਂ ਪੈਸੇ ਲੈ ਵੀ ਲਏ ਨੇ, ਜਿਨ੍ਹਾਂ ਨੇ ਪੈਸੇ ਲੈ ਲਏ ਅਤੇ ਇੱਕ ਜਥੇਬੰਦੀ ਤੌਰ ਤੇ ਕਿਸਾਨ ਆਗੂ ਹੋਣ ਦੇ ਨਾਤੇ ਮੈਂ ਇਹ ਵੀ ਕਿਵੇਂ ਕਹਿ ਸਕਦਾ।
ਹੂੰ
ਸੋ ਕਹਿਣ ਦਾ ਭਾਵ ਅਸੀਂ ਪ੍ਰੋਜੈਕਟ ਦਾ ਵਿਰੋਧ ਕਰਦੇ ਹਾਂ। ਅੱਗੇ ਪ੍ਰੋਜੈਕਟ ਨੇ ਸਿਰੇ ਚੜ੍ਹਨਾ ਨਹੀਂ ਚੜ੍ਹਨਾ, ਉਹ ਕਿਸਾਨਾਂ ਦੀ ਜਿਹਦੀ ਜ਼ਮੀਨ ਆਉਂਦੀ ਆ ਉਹਦੀ ਖੁਦ ਦੀ ਮਰਜ਼ੀ ਹੈਗੀ ਆ, ਪਰ ਅਸੀਂ ਜਿਹੜਾ ਨੁਕਸਾਨ ਆ ਉਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਇਆ।
ਹੂੰ ਜੀ
ਤੁਸੀਂ ਸਾਨੂੰ ਮੌਕਾ ਦਿੱਤਾ, ਸਾਰੀਆਂ ਗੱਲਾਂ ਤੁਹਾਡੇ ਚੈਨਲ ਤੇ ਅਸੀਂ ਰੱਖੀਆਂ ਨੇ ਵੀ ਕਿਸਾਨ ਦਾ ਇਹਦੇ ਵਿੱਚ ਬਹੁਤ ਨੁਕਸਾਨ ਹੋਇਆ। ਹੁਣ ਜਿਨ੍ਹਾਂ ਦੀ ਜ਼ਮੀਨ ਆਉਂਦੀ ਆ ਇਹ ਤਾਂ ਉਹਨਾਂ ਨੇ ਸੋਚਣਾ। ਸਾਡੇ ਕੋਲ ਵੀ ਕੁਝ ਕਿਸਾਨ ਪਹਿਲਾਂ ਆਏ ਸੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਪਰ ਇਹ ਕੀ ਆ, ਸਰਕਾਰਾਂ ਦੇ ਹੱਥ ਐਡੇ ਨੇ, ਉਹ ਕਿਤੇ ਦਲੀਲ ਅਪੀਲ ਕੋਰਟ ਦੇ ਵਿੱਚ ਨਹੀਂ ਪਾ ਸਕਦੇ।
ਹੂੰ
ਜਦੋਂ ਇਹ ਪ੍ਰੋਜੈਕਟ ਲਿਆਉਂਦੇ ਨੇ ਉਹ ਪਹਿਲਾਂ ਹੀ ਸਾਰਾ ਕੁਝ ਖਤਮ ਕਰਕੇ ਲਿਆਉਂਦੇ ਨੇ ਵੀ ਜਿਹੜੇ ਜਿੱਥੇ ਨੂੰ ਅਸੀਂ ਪ੍ਰੋਜੈਕਟ ਕੱਢਣਾ ਉਹਦੀ ਕੋਈ ਰੋਕ ਟੋਕ ਨਹੀਂ, ਉਹਦੀ ਕੋਈ ਦਲੀਲ ਅਪੀਲ ਨਹੀਂ, ਉਹ ਕਿਤੇ ਵੀ ਜਾ ਕੇ ਇਤਲਾਹ ਵਗੈਰਾ ਜਾਂ ਕਿਸੇ ਕੋਰਟ 'ਚ ਜਾ ਕੇ ਰਿਟ ਨਹੀਂ ਪਾ ਸਕਦਾ, ਨਾ ਚੈਲੰਜ ਕਰ ਸਕਦਾ। ਸੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਫਿਰ ਕਿਸਾਨ ਕਰੂ ਤਾਂ ਕਰੂ ਕੀ? ਤਾਂ ਪਰ ਸਰਕਾਰ ਜਦੋਂ ਸਰਕਾਰਾਂ ਜਾ ਕੇ ਦੋ ਦੋ ਸੌ ਪੁਲਿਸ ਵਾਲਾ ਲੈ ਕੇ ਚਲੇ ਜਾਂਦੇ, ਮੈਂ ਤੁਹਾਨੂੰ ਪਿਛਲੇ ਦਿਨਾਂ ਦੀ ਕਹਾਣੀ ਦੱਸੀ ਵੀ ਆ ਵੀ ਜਿਨ੍ਹਾਂ ਨੂੰ ਪੈਸੇ ਵੀ ਨਹੀਂ ਦਿੱਤੇ, ਬਹੁਤ ਕਿਸਾਨ ਇੱਥੇ ਰੁਲਦੇ ਫਿਰਦੇ ਆ, ਜਿਹੜੇ ਇਹਨਾਂ ਨੇ ਇੱਥੇ ਦੇ ਬਣਾਏ ਨੇ ਜਾਂ ਇਹਨਾਂ ਨੇ ਕੋਈ ਏਡੀਸੀ ਨੂੰ ਮਤਲਬ ਤੈਅ ਕੀਤਾ ਜਾਂ ਐਸਡੀਐਮ ਨੂੰ ਉਸ ਏਰੀਏ ਦਾ ਤੈਅ ਕੀਤਾ, ਲੋਕ ਧੱਕੇ ਖਾਂਦੇ ਫਿਰਦੇ ਨੇ ਤਹਿਸੀਲਾਂ ਕਚਹਿਰੀਆਂ ਦੇ ਵਿੱਚ, ਜਿਨ੍ਹਾਂ ਨੂੰ ਪ੍ਰੋਪਰ ਪੈਸੇ ਪੂਰੇ ਵੀ ਨਹੀਂ ਮਿਲੇ ਔਰ ਠੇਕੇਦਾਰ ਨੇੜੇ ਵੀ ਨਹੀਂ ਲੱਗਣ ਦਿੰਦੇ, ਧੱਕੇ ਤੇ ਮਸ਼ੀਨਾਂ ਉਹਨਾਂ ਦੇ ਖੇਤਾਂ 'ਚ ਵਾੜ ਦਿੰਦੇ ਆ।
ਹੂੰ ਸੋ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਜਾ ਰਹੀਆਂ, ਤੁਸੀਂ ਉਹਦੇ ਖਿਲਾਫਤ ਜ਼ਰੂਰ ਹੈਗੇ ਹੋ। ਔਰ ਤੁਹਾਨੂੰ ਕੀ ਲੱਗਦਾ ਹੈ ਪ੍ਰੋਜੈਕਟ ਤੋਂ ਬਾਅਦ, ਜਿਵੇਂ ਮੈਂ ਕਿਹਾ ਸੀ ਨੀਵੇਂ ਪੱਧਰ ਤੇ ਪਾਣੀ ਭਰ ਜੂਗਾ ਤੇ ਹੜ੍ਹ ਜਿਹੜੇ ਨੇ, ਕਿਉਂਕਿ ਜੇ ਉੱਪਰ ਤੋਂ ਪਾਣੀ ਆਉਂਦਾ ਹੈ, ਹੇਠ ਤੋਂ ਪਾਣੀ ਆਉਂਦਾ ਹੈ, ਤਾਂ ਜਿਹੜਾ ਇਲਾਕਾ ਇੱਕ ਬੰਨ ਦੀ ਤਰ੍ਹਾਂ ਹਾਈਵੇ ਦੇ ਪ੍ਰੋਜੈਕਟ, ਤਾਂ ਫਿਰ ਜਿਹੜਾ ਨੀਚੇ ਤਾਂ ਦੂਜੇ ਪਾਸੇ ਬਚਦਾ ਆ ਪਾਣੀ, ਫਿਰ ਨਿਕਲਦੇ ਕੋਈ ਅਸਾਰ ਨਹੀਂ ਲੱਗਦਾ ਹੈ ਵੀ ਇਹ ਹੜ੍ਹਾਂ ਦੇ ਵਿੱਚ ਹਲੇ ਹੋ ਜਾਣਗੇ ਕਿ ਏਰੀਆ ਡੁੱਬ ਸਕਦਾ ਹੈ?
ਤੁਸੀਂ ਇਹ ਦੇਖੋ ਕੁਲਵਿੰਦਰ ਕੌਰ ਜੀ, ਜਦ ਥੱਲੇ ਨੂੰ ਕਿਸੇ ਕਿਸਾਨ ਦੀ ਮੋਟਰ ਸੈਂਟਰ 'ਚ ਆ ਗਈ ਜਾਂ ਕਿਸੇ ਕਿਸਾਨ ਨੇ ਪਾਈਪ ਲਾਈਨ ਪਾਈ ਹੋਈ ਸੀ ਜਿਹਨੂੰ ਪਾਣੀ ਆਪਾਂ ਅੰਡਰਗਰਾਉਂਡ ਕਹਿੰਦੇ ਆ, ਇਹਨਾਂ ਨੇ ਉਹ ਪਾਈਪ ਤਾਂ ਛੱਡੇ ਨਹੀਂ, ਇਹਨਾਂ ਨੇ ਨਿਕਾਸੀ ਤਾਂ ਛੱਡੀ ਹੋਣੀ, ਇਹਨਾਂ ਨੇ ਤਾਂ ਰੋਡ ਦੇ ਥੱਲੇ ਕੁਝ ਦੱਬਣੇ ਨਹੀਂ ਦਿੱਤਾ।
ਹੂੰ ਹੂੰ
ਇਹ ਚੀਜ਼ ਦਾ ਜਦੋਂ ਰੋਡ ਬਣ ਜਾਏਗਾ ਉਦੋਂ ਬਾਅਦ ਚ ਪਤਾ ਲੱਗੂ।
ਹੂੰ
ਜਿਵੇਂ ਮੈਂ ਤੁਹਾਨੂੰ ਪਿਛਲੇ ਸਾਲ ਦੀ ਐਗਜ਼ਾਮਪਲ ਦਿੱਤੀ ਆ ਵੀ ਇਸ ਰੋਡ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕੋਈ ਜ਼ਰੂਰੀ ਨਹੀਂ ਵੀ ਇਹ ਇਹ ਪੂਰੇ ਪੰਜਾਬ 'ਚ ਨੁਕਸਾਨ ਕਰ ਸਕਦਾ।
ਜੀ ਹੂੰ
ਜਿਹੜੇ ਇਲਾਕੇ 'ਚ ਨਿਕਲਦਾ, ਜਦੋਂ ਪਾਣੀ ਦੀ ਕ੍ਰੋਸਿੰਗ ਆ, ਜਿਹੜੀ ਪਾਣੀ ਦਾ ਜਦੋਂ ਵਹਾਈ, ਜਦੋਂ ਬਾਰਿਸ਼ ਮੰਨ ਲਓ ਵੱਧ ਹੋ ਗਈ, ਇਹ ਤਾਂ ਕੁਦਰਤ ਦੇ ਹੱਥ ਆ ਨਾ, ਇਹ ਕਿਸਾਨ ਆਗੂਆਂ ਦੇ ਹੱਥ 'ਚ ਨਹੀਂ, ਨਾ ਕਿਸਾਨ ਦੇ ਹੱਥ 'ਚ ਆ, ਨਾ ਗੌਰਮੈਂਟ ਦੇ ਹੱਥ 'ਚ ਆ। ਅਗਰ ਬਾਰਿਸ਼ ਵੱਧ ਹੋ ਗਈ, ਤੁਹਾਨੂੰ ਪਤਾ ਹੈ ਸਰਕਾਰਾਂ ਹੜ੍ਹ ਵਿਆ ਲਿਆ ਵੀ ਦਿੰਦੀਆਂ, ਸਰਕਾਰਾਂ ਕੋਲ ਬੜੇ ਹੱਥ ਕੰਡੇ ਨੇ।
ਹੂੰ
ਸਰਕਾਰਾਂ ਨੇ ਜੇ ਲੋਕਾਂ ਦਾ ਧਿਆਨ, ਸਰਕਾਰਾਂ ਜਦੋਂ ਫੇਲ ਹੁੰਦੀਆਂ, ਇਹਨਾਂ ਨੇ ਧਿਆਨ ਭਟਕਾਉਣਾ, ਇਹ ਪਾਣੀ ਵੱਧ ਛੱਡ ਕੇ ਹੜ੍ਹ ਲਿਆ ਵੀ ਦਿੰਦੇ ਨੇ। ਅਸੀਂ ਤਾਂ ਇਹ ਵੀ ਕਹਿੰਦੇ ਨੇ ਕਈ ਵਾਰ ਹੜ੍ਹ ਆਏ ਨੇ, ਉਹ ਸਿਆਸੀ ਹੜ੍ਹ ਨੇ, ਨਾ ਕਿ ਉਹ ਬਾਰਿਸ਼ ਦੇ ਹੜ੍ਹ।
ਹੂੰ
ਸਰਕਾਰਾਂ ਬਹੁਤ ਕੁਝ ਕਰ ਦਿੰਦੀਆਂ। ਸੋ ਕਹਿਣ ਦਾ ਭਾਵ ਜਦੋਂ ਪਾਣੀ ਆਊਗਾ, ਇਹਦਾ ਸੰਤਾਪ ਜਿਹੜੇ ਇਲਾਕੇ 'ਚ ਇਹ ਭਾਰਤਮਾਲਾ ਰੋਡ ਨਿਕਲਿਆ, ਉਹਨਾਂ ਨੂੰ ਇਲਾਕੇ ਨੂੰ, ਉਸ ਏਰੀਏ ਨੂੰ ਸੰਤਾਪ ਭੋਗਣਾ ਪਊਗਾ। ਇਹਦਾ ਬਹੁਤ ਵੱਡਾ ਨੁਕਸਾਨ ਹੈਗਾ। ਬਾਕੀ ਜਿਹੜੇ ਕਿਸਾਨਾਂ ਨੇ ਪੈਸੇ ਲੈ ਲਏ ਜਾਂ ਉਹ ਇਹਦੇ ਹੱਕ ਦੀ ਗੱਲ ਕਰਨ, ਅੱਜ ਉਹਨਾਂ ਨੂੰ ਸਮਝ ਆਉਣ ਲੱਗੀ ਆ, ਪਰ ਉਹਨਾਂ ਕੋਲ ਚਾਰਾ ਵੀ ਕੀ ਸੀ ਦੱਸੋ ਤਾਂ ਸਹੀ। ਜਦੋਂ ਸਰਕਾਰਾਂ ਨੇ ਜ਼ਮੀਨਾਂ ਅਕਵਾਇਰ ਕਰਨੀ ਹੈ ਤਾਂ ਉਹ ਕਰ ਵੀ ਕੀ ਸਕਦੇ ਨੇ ਜਦੋਂ ਉਹਨਾਂ ਦੇ ਹੱਥ ਵਸੇ ਕੁਝ ਨਹੀਂ ਹੈਗਾ। ਪਰ ਸਰਕਾਰ ਜੇ ਕਿਸਾਨਾਂ ਨੇ ਜ਼ਮੀਨ ਦਿੱਤੀ ਆ, ਪਰ ਉਹ ਉਹ ਕਹਿਣ ਤੋਂ ਭਾਵ ਤਾਂ ਉਹਨੂੰ ਉਹਦਾ ਫਾਇਦਾ ਨਹੀਂ ਹੋਇਆ, ਨੁਕਸਾਨ ਇਹ ਹੋਇਆ, ਅੱਜ ਉਹ ਘਰ ਤੋਂ ਬੇਘਰ ਹੋ ਗਿਆ, ਜ਼ਮੀਨ ਤੋਂ ਬੇਵਾਰਾ ਹੋ ਗਿਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਜਾਣਕਾਰੀ ਦੇਣ ਦੇ ਲਈ ਔਰ Akaal Channel ਦੇ ਨਾਲ ਜੁੜਨ ਦੇ ਲਈ ਜੀ।
ਧੰਨਵਾਦ ਜੀ, thank you.
ਸੋ ਮੁੱਕਦੀ ਗੱਲ ਇਹ ਹੈਗੀ ਆ ਕਿ ਵਡੋਦਰਾ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹਦੇ ਤੋਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗ ਰਿਹਾ ਹੈ ਕਿ ਅਜਿਹਾ ਜੇਕਰ ਪੰਜਾਬ 'ਚ ਹੁੰਦਾ ਹੈ ਤਾਂ ਨੁਕਸਾਨ ਬਹੁਤ ਭਾਰੀ ਹੋਊਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਪਿਛਲੇ ਸਾਲ ਹੜ੍ਹ ਆਏ ਸੀਗੇ ਉਹਦੀ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਨਹੀਂ ਮਿਲਿਆ। ਕਿਸਾਨਾਂ ਦੇ ਮੁਤਾਬਕ ਜਿਹੜੀਆਂ ਗੱਲਾਂ ਪਹਿਲਾਂ ਵੀ ਅਸੀਂ ਕਰ ਚੁੱਕੇ ਕਿ ਬਹੁਤ ਸਾਰੀਆਂ ਜ਼ਮੀਨਾਂ ਤੇ ਰੇਤ ਜਿਹੜੀ ਜਮ੍ਹਾਂ ਹੋ ਗਈ, ਉੱਥੋਂ ਮਾਈਨਿੰਗ ਨਹੀਂ ਹੋ ਸਕੀ ਔਰ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ ਬਹੁਤ ਔਖੀਆਂ ਹੋ ਗਈਆਂ। ਔਰ ਇਹਦੇ ਨਾਲ ਨਾਲ ਜੇਕਰ ਫਿਰ ਜਦੋਂ ਇਹ ਪ੍ਰੋਜੈਕਟ ਬਣ ਜਾਂਦਾ ਹੈ, ਫਿਰ ਹੜ੍ਹ ਆਉਂਦੇ ਨੇ, ਤਾਂ ਉਹ ਜਿਹੜਾ ਏਰੀਆ ਜਿਹੜਾ ਦੋ ਵਿਚਕਾਰ ਹੋਊਗਾ ਉਹ ਪੂਰੀ ਦੀ ਪੂਰੀ ਤਰ੍ਹਾਂ ਡੁੱਬ ਸਕਦਾ ਹੈ। ਸੋ ਇਹ ਵਡੋਦਰਾ ਤੋਂ ਇੱਕ ਐਗਜ਼ਾਮਪਲ ਜਿਹੜੀ ਆ ਉਹ ਲੈ ਕੇ ਵੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਕਿ ਜੇ ਪ੍ਰੋਜੈਕਟ ਚੱਲਦੇ ਨੇ ਤਾਂ ਪੰਜਾਬ ਦੀ ਖੇਤੀ ਦਾ ਨੁਕਸਾਨ ਜਿਹੜਾ ਆ ਉਹ ਬਹੁਤ ਜ਼ਿਆਦਾ ਵੱਡਾ ਹੈਗਾ। ਸੋ ਇਹ ਅੱਜ ਦਾ ਖਾਸ ਵਿਸ਼ਾ ਸੀਗਾ ਕਿ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨੁਕਸਾਨ ਜਿਹੜਾ ਉਹ ਕੀ ਕੀ ਹੈਗਾ।